ਜੇ ਅਸੀਂ ਕਹਿ ਦਿੰਦੇ ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਾਨੂੰ ਡਾਂਗਾ ਪੈਣੀਆਂ ਸੀ।
ਅੱਛਾ, ਇਹ ਹਾਲਾਤ ਆ ਉੱਥੇ।
ਅਸੀਂ ਮਸਾਂ ਬਚ ਕੇ ਆਏ ਹਾਂ। ਬੜੇ ਹਾਲਾਤ ਬੱਤਰ ਜਾ ਕੇ ਆਓ, ਇਹ ਜਾਣਦੇ ਸੀ ਉੱਥੇ ਸਰਕਾਰ ਵਾਲੇ ਬੰਦੇ ਜਾਵੰਦੇ ਸੀ, ਉਹ ਇਹਨਾਂ ਨੂੰ ਟੁੰਗੇ ਪੈਣੇ ਉੱਥੇ, ਛਿੱਤਰ ਪੈਣਗੇ ਪਿੰਡਾਂ 'ਚ, ਜਾਵੰਦੇ ਸੀ ਜਾ ਕੇ ਉੱਥੇ। ਆੜੇ
ਤੁਹਾਨੂੰ ਪਹਿਲਾਂ ਦੱਸਣਾ ਪੈਂਦਾ ਕਿ ਅਸੀਂ ਝਾੜੂ ਵਾਲੇ ਨਹੀਂ ਆ।
ਦੱਸਣਾ ਪੈਂਦਾ, ਅਸੀਂ ਸਮਾਜ ਸੇਵਕ ਆ ਭਰਾਵਾ, ਜੇਬਾਂ 'ਚੋਂ ਪੈਸੇ ਲਾ ਕੇ ਆਏ ਆ, ਪਹਿਲਾਂ ਦੱਸਣਾ ਪੈਂਦਾ ਜਾ ਕੇ, ਸਾਨੂੰ ਡਰ ਹੈ ਕਿਤੇ ਛਿੱਤਰ ਹੀ ਨਾ ਠੋਕਣ।
ਖਿੱਚੀਆਂ ਹੋਈਆਂ ਨੇ।
ਅਰਵਿੰਦ ਕੇਜਰੀਵਾਲ ਦਿਖਾਈ ਨਹੀਂ ਦਿੱਤੇ ਪੰਜਾਬ 'ਚ ਕਿਤੇ, ਆਮ ਤੌਰ ਤੇ ਹੁੰਦੇ ਆ, ਹੁਣ ਹੜ੍ਹਾਂ ਦੇ ਵਿੱਚ ਨਹੀਂ ਆਏ।
ਕੇਜਰੀਵਾਲ ਆਏ, ਉਹਨਾਂ ਦੀ ਟੋਪੀ ਵੀ ਨਹੀਂ ਲੱਭਣੀ ਸੀ, ਕਿਉਂਕਿ ਪਤਾ ਹੈ ਲੋਕਾਂ ਨੇ, ਜਨਤਾ ਨੇ ਗਲ ਪੈਣਾ।
ਜਾਂ ਹੋਰ ਸੰਸਥਾਵਾਂ ਨਾ ਆਉਂਦੀਆਂ, ਓਪੋਜੀਸ਼ਨ ਨਾ ਕਰਦੀਆਂ, ਤੇ ਇਹਨਾਂ ਦੇ ਘਰਾਂ 'ਚੋਂ ਰਾਸ਼ਨ ਲੋਕਾਂ ਨੇ ਕੱਢ ਲਿਜਾਣਾ ਸੀ ਸਰਕਾਰ ਦੇ। ਇਹ ਸ਼ੁਕਰ ਕਰਨ, ਇਹ ਦੁਆਵਾਂ ਕਰਨ ਮਾਨ ਸਾਹਿਬ ਵੀ ਦਾਨੀ ਸੱਜਣ ਲੱਗੇ ਖੜੇ ਨੇ, ਹੜ੍ਹਾਂ ਦੇ ਜਿਹੜੇ ਮਾਰ ਹੇਠਾਂ ਲੋਕ ਆਏ ਖੜੇ ਨੇ, ਉਹਨਾਂ ਤੱਕ ਰਾਸ਼ਨ ਇਹ ਦਾਨੀ ਸੱਜਣ ਪਹੁੰਚਾਈ ਜਾਂਦੇ ਤੇ ਇਹ ਲੁੱਕ ਗਏ ਨੇ।
ਉਹਨੂੰ ਕਹਿੰਦੇ ਨੇ ਅਸੀਂ ਗਿਰਦਾਵਰੀ ਕਰਾਵਾਂਗੇ। ਉਹ ਸਾਰੇ ਪਿੰਡਾਂ ਦੇ ਪਿੰਡ ਤਾਂ ਡੁੱਬੇ ਪਏ ਨੇ ਸਾਡੇ। ਉਹ ਕੋਈ ਕਿੱਲਾ ਡੁੱਬੇ ਕਿਸੇ ਦੇ, ਕੋਈ ਚਾਰ ਕਨਾਲਾਂ ਡੁੱਬੇ, ਫਿਰ ਤਾਂ ਗਿਰਦਾਵਰੀ ਕਰੋ। ਇਧਰ ਬਾਰਡਰ ਤੇ 40-40 ਫੁੱਟ ਪਾਣੀ ਚੜਿਆ, ਪਿੰਡਾਂ ਦੇ ਪਿੰਡ ਡੁੱਬ ਗਿਆ, ਤੇ ਪਿੰਡ ਡੁੱਬੇ ਦੀ ਗਿਰਦਾਵਰੀ ਕਾਹਦੀ, ਮੈਨੂੰ ਇਹ ਦੱਸੋ।
ਤੁਸੀਂ ਗੱਲ ਕੀਤੀ ਕਿ ਸਾਨੂੰ ਤਾਂ ਬੇੜੀਆਂ ਨਹੀਂ ਮਿਲ ਰਹੀਆਂ, ਪਰ ਮੁੱਖ ਮੰਤਰੀ ਕੁਝ ਦਿਨ ਪਹਿਲਾਂ ਕਹਿੰਦੇ ਕਿ ਮੈਂ ਹੜ੍ਹਾਂ ਵਾਲੇ ਲੋਕਾਂ ਲਈ ਆਪਣਾ ਹੈਲੀਕਾਪਟਰ ਦੇ ਚੱਲਿਆ, ਮੈਂ ਔਖਾ ਸੌਖਾ ਸਾਰ ਲਵਾਂਗਾ ਕਹਿੰਦੇ।
ਵੇਖੋ ਹੈਲੀਕਾਪਟਰ ਮੈਨੂੰ ਲੱਗਦਾ ਤੇਲ ਹੀ ਮੁੱਕ ਗਏ, ਹੈਲੀਕਾਪਟਰ ਤੇਲ ਹੀ ਨਹੀਂ ਹੈਗਾ ਹੈਲੀਕਾਪਟਰ 'ਚ, ਨਹੀਂ ਤਾਂ ਆਣਾ ਜਾਂਦਾ। ਬੇੜੀ ਦਿੱਤੀ ਨਹੀਂ ਕਿਤੇ, ਗੱਲੇ ਹੈਲੀਕਾਪਟਰ ਦੀ ਕਰਦੇ ਨੇ। ਇਹਨਾਂ ਦੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ, ਇਹ ਸਾਡੇ ਨਾਲ ਸਵਾਲ ਜਵਾਬ ਕਰਨਗੇ, ਤੁਸੀਂ ਕਿਉਂ ਰਾਸ਼ਨ ਲੈ ਕੇ ਆਏ ਜੇ? ਇੰਨੇ ਇਹਨਾਂ ਨੂੰ ਸਾਡੇ ਤੋਂ ਅਲਰਜੀ ਹੈ, ਓਪੋਜੀਸ਼ਨ ਪਾਰਟੀਆਂ ਅਲਰਜੀ ਹੈ ਵੀ ਤੁਸੀਂ ਰਾਸ਼ਨ ਪਿੰਡਾਂ 'ਚ ਕਿਉਂ ਦੇ ਰਹੇ ਹੋ? ਅਸੀਂ ਜਿਹੜਾ ਰਾਸ਼ਨ ਦੇ ਕੇ ਆਉਂਦੇ ਹਾਂ ਨਾ, ਤੇ ਇਹਨਾਂ ਦੇ ਮੈਨੂੰ ਲੱਗਦਾ ਜਿਹੜੇ ਵਰਕਰ ਵੁਰਕਰ ਜੇ ਹੈਗੇ ਨੇ ਅਹੁਦੇਦਾਰ, ਉਹ ਹੀ ਰਾਸ਼ਨ ਖੋਹ ਲੈਂਦੇ ਨੇ, ਉਹ ਹੀ ਲੈ ਜਾਂਦੇ ਨੇ, ਆਮ ਜਨਤਾ ਤੱਕ ਕਹਿੰਦੇ ਪਹੁੰਚਣ ਨਹੀਂ ਦਿੰਦੇ, ਉਲਟਾ ਸਾਡੇ ਗਲ ਪੈਂਦੇ ਪਏ ਨੇ।
ਅੱਛਾ, ਉਹ ਥੋੜਾ ਰਾਸ਼ਨ ਉਹ ਲੈ ਜਾਂਦੇ ਤੁਹਾਨੂੰ ਲੱਗਦਾ?
ਇਹ ਹਾਲਾਤ ਬਣੇ ਪਏ ਨੇ।
ਅੱਜ ਸਾਡੇ ਤੇ ਦੋਸ਼ ਇਹ ਵੀ ਲਾਇਆ ਜਾ ਰਿਹਾ, ਲੋਕਾਂ ਨੇ ਦਰਿਆ ਵਾਹ ਲਿਆ, ਨੱਪ ਲਿਆ, ਲੇਕਿਨ ਲੋਕਾਂ ਨੇ ਦਰਿਆ ਨਹੀਂ ਨੱਪਿਆ।
ਨੱਪ ਲਿਆ
ਦਰਿਆ ਨੇ ਲੋਕਾਂ ਦੀਆਂ ਜ਼ਮੀਨਾਂ ਦਰਿਆ ਬਣਾ ਦਿੱਤੀਆਂ ਨੇ, ਮਾਲਕੀ ਜ਼ਮੀਨਾਂ। ਭਗਵੰਤ ਮਾਨ ਦੇ ਪੱਲੇ ਕੁਝ ਨਹੀਂ ਹੈਗਾ, ਇਹ ਤੁਸੀਂ ਵੇਖਿਆ ਜਿਹਨੇ ਰਹਿਣਾ ਹੀ ਨਹੀਂ। ਕਿਉਂ ਉਹਦੀ ਮੰਮੀ ਮਹੀਨੇ ਬਾਅਦ ਮੇਰੇ ਖਿਆਲ ਉਹ ਆਸਟ੍ਰੇਲੀਆ ਗੇੜਾ ਲਾਉਂਦੀ ਹੈ, ਜੋ ਮਾਲ ਸਾਰਾ ਇਕੱਠਾ ਹੁੰਦਾ ਚੱਲ ਆਸਟ੍ਰੇਲੀਆ। ਇਹਨਾਂ ਦਾ ਟਾਈਮ ਨਾਲ ਚੜ੍ਹ ਜਾਣਾ, ਪਤਾ ਇਹਨਾਂ ਨੇ ਨਹੀਂ ਰਹਿਣਾ।
ਇਹ ਸਰਕਾਰ ਦੇ ਵਿੱਚ ਦੂਜੀ ਵਾਰ ਹੜ੍ਹ ਆ ਗਿਆ ਔਰ ਅਸੀਂ ਡੁੱਬਣ ਵਾਸਤੇ ਰੱਖੇ ਹੋਏ ਆ, ਕੋਈ ਇੱਕ ਪੈਸੇ ਦਾ ਪ੍ਰਬੰਧ ਨਹੀਂ ਹੈ।
ਜੀ।
ਮੇਨ ਹੁੰਦਾ ਬੇੜੀ, ਬੇੜੀਆਂ ਵੀ ਸਾਡੇ ਕੋਲ ਪੁਰਾਣੀਆਂ ਤੋਂ ਪੁਰਾਣੀਆਂ, ਪੁਰਾਣੀਆਂ ਤੋਂ ਪੁਰਾਣੀਆਂ ਔਰ ਟੁੱਟੀਆਂ ਬੇੜੀਆਂ ਆ।
ਜੀ।
ਤੁਸੀਂ ਵੇਖੋ, ਅਸੀਂ ਜਾਨ ਤੇ ਆਪਦੀ ਜਾਨ ਤੇ ਖੇਡ ਕੇ ਨਾਲ ਮੁੰਡੇ ਨੌਜਵਾਨ ਲੈ ਕੇ ਨਾ ਆ ਪਾਣੀ ਆਪ ਬਾਲਟੀਆਂ ਨਾਲ ਕੱਢ ਕੇ ਆ ਬੇੜੀਆਂ ਦੇ ਵਿੱਚ ਲੱਗੇ ਫਿਰ ਰਹੇ ਆ, ਆਦੀ ਜਾਨ ਤੇ ਖੇਡ ਕੇ। ਇਹ ਹਿਸਾਬ ਲਾ ਲਓ, ਆਹ ਸਰਕਾਰ ਦੇ ਪ੍ਰਬੰਧ ਨੇ। ਪਿਛਲੀ ਵਾਰ ਸਾਨੂੰ ਨਹੀਂ ਮਿਲੇ ਪੈਸੇ, ਜੇ ਮਿਲੇ ਨੇ ਕਿਸੇ ਨੂੰ 400, 700, 200, 250, ਕਹਿਣ ਤੋਂ ਭਾਵ ਮੁਆਵਜ਼ੇ ਦੇ ਨਾਂ ਤੇ ਮਜ਼ਾਕ।
Lok Awaz TV ਨਾਲ ਜੁੜਨ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਬਾਰਡਰ ਏਰੀਏ ਦੇ ਵਿੱਚ ਹੜ੍ਹ ਆਇਆਂ ਨੂੰ ਲਗਭਗ ਹਫ਼ਤੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ। ਵੱਡੇ ਸਵਾਲ ਇਹ ਨੇ ਕਿ ਸਰਕਾਰ ਕੀ ਕਰ ਰਹੀ ਹੈ? ਜਿੱਥੋਂ ਤੱਕ ਤੁਸੀਂ ਨਜ਼ਰ ਜਾਊਗੀ, ਤੁਹਾਨੂੰ ਸਿਰਫ ਸਮਾਜ ਸੇਵੀ ਸੰਸਥਾਵਾਂ, ਕਿਸਾਨ ਜਥੇਬੰਦੀਆਂ ਤੇ ਆਮ ਲੋਕ ਮਦਦ ਕਰਦੇ ਦਿਖਾਈ ਦੇਣਗੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਪੰਜਾਬ ਕਿਸਾਨ ਸਭਾ ਦੇ ਮੈਂਬਰ ਨੇ, ਸੂਬਾ ਪ੍ਰਧਾਨ ਨੇ, ਉਹਨਾਂ ਤੋਂ ਜਾਣਦੇ ਹਾਂ। ਲਗਾਤਾਰ ਸਹਾਇਤਾ ਕਰ ਰਹੇ ਆ ਲੋਕਾਂ ਦੀ, ਸਮਾਨ ਲਗਾਤਾਰ ਵੰਡ ਰਹੇ ਆ, ਰੈਸਕਿਊ ਕਰ ਰਹੇ ਆ। ਬਾਈ, ਸਭ ਤੋਂ ਪਹਿਲਾਂ ਤਾਂ ਜਿਹੜੇ ਹਾਲਾਤ ਬਣੇ ਹੋਏ ਨੇ ਬਾਰਡਰ ਏਰੀਏ ਤੇ, ਉਹਨਾਂ ਹਾਲਾਤਾਂ ਬਾਰੇ ਜਾਣੂ ਕਰਵਾਓ ਕਿ ਕੀ ਮਾਹੌਲ ਹੈ ਇਸ ਵਕਤ ਦਾ ਪਿੰਡਾਂ ਦਾ, ਜਿਹੜਾ ਪਾਣੀ ਆਇਆ ਹੋਇਆ ਜਿੱਥੇ।
ਹਾਲਾਤ ਬੜੇ ਮਾੜੇ ਨੇ ਜੀ, ਬਹੁਤ ਮਾੜੇ ਹਾਲਾਤ ਨੇ। ਉੱਥੇ ਜਾ ਕੇ ਨਾ ਢਾਹ ਹੀ ਨਿਕਲਦੀ ਏ। ਉਹ ਸਰਕਾਰ ਦੇ ਕੋਈ ਕਿਸੇ ਤਰ੍ਹਾਂ ਦੇ ਪ੍ਰਬੰਧ ਨਹੀਂ ਕੀਤੇ ਗਏ। ਇਹ ਸਰਕਾਰ ਦੇ ਤੁਸੀਂ ਹਿਸਾਬ ਲਾਓ ਮੋਟਾ ਮੋਟਾ ਜਿਹਾ, 2023 ਚ, ਉਸ ਤੋਂ ਬਾਅਦ ਹੁਣ ਫਿਰ ਆ ਗਿਆ, ਮਤਲਬ ਇਹ ਸਰਕਾਰ ਦੇ ਵਿੱਚ ਦੂਜੀ ਵਾਰ ਹੜ੍ਹ ਆ ਗਿਆ ਔਰ ਅਸੀਂ ਡੁੱਬਣ ਵਾਸਤੇ ਰੱਖੇ ਹੋਏ ਆ।
ਜੀ।
ਕੋਈ ਇੱਕ ਪੈਸੇ ਦਾ ਪ੍ਰਬੰਧ ਨਹੀਂ ਹੈ। ਮੇਨ ਹੁੰਦਾ ਬੇੜੀ, ਬੇੜੀਆਂ ਵੀ ਸਾਡੇ ਕੋਲ ਪੁਰਾਣੀਆਂ ਤੋਂ ਪੁਰਾਣੀਆਂ, ਪੁਰਾਣੀਆਂ ਤੋਂ ਪੁਰਾਣੀਆਂ ਔਰ ਟੁੱਟੀਆਂ ਬੇੜੀਆਂ ਆ।
ਜੀ। ਜੀ
ਤੁਸੀਂ ਵੇਖੋ, ਅਸੀਂ ਜਾਨ ਤੇ ਆਪਦੀ ਜਾਨ ਤੇ ਖੇਡ ਕੇ ਨਾਲ ਮੁੰਡੇ ਨੌਜਵਾਨ ਲੈ ਕੇ ਨਾ ਆ ਪਾਣੀ ਆਪ ਬਾਲਟੀਆਂ ਨਾਲ ਕੱਢ ਕੇ ਆ ਬੇੜੀਆਂ ਦੇ ਵਿੱਚ ਲੱਗੇ ਫਿਰ ਰਹੇ ਆ, ਆਦੀ ਜਾਨ ਤੇ ਖੇਡ ਕੇ। ਇਹ ਹਿਸਾਬ ਲਾ ਲਓ, ਆਹ ਸਰਕਾਰ ਦੇ ਪ੍ਰਬੰਧ ਨੇ। ਭਗਵੰਤ ਮਾਨ ਕਹਿੰਦਾ ਮੈਂ ਹੈਲੀਕਾਪਟਰ ਦੇਤਾ, ਅਸੀਂ ਹੈਲੀਕਾਪਟਰ ਭਾਊ ਤੇਰਾ ਛੱਡਿਆ ਆ, ਸਾਨੂੰ ਬੇੜੀਆਂ ਕੋਈ ਚੰਗੀਆਂ ਆ। ਸਾਡੇ ਮੁੰਡੇ ਨੇ, ਇਹ ਸੇਵਾ ਵਾਲੇ ਮੁੰਡੇ ਨੇ। ਹੁਣ ਇਹ ਹੀ ਕੋਈ ਡੋਬ ਪਈ ਏ ਤੇ ਫਿਰ ਸਾਨੂੰ ਕੌਣ ਚੰਗਾ ਕਹੇਗਾ? ਜੇ ਨਹੀਂ ਅਸੀਂ ਜਾਂਦੇ ਤਾਂ ਸਾਡੇ ਭਰਾ ਭੈਣ ਭਰਾ ਭੁੱਖੇ ਮਰਦੇ ਨੇ। ਅਸੀਂ ਉਹਨਾਂ ਜਗ੍ਹਾ ਤੇ ਵੀ ਗਏ ਆ ਜਿਹੜੇ ਚਾਰੇ ਪਾਸੋਂ ਦਰਿਆ ਦੇ ਵਿੱਚ ਘਿਰੀਆਂ ਢਾਣੀਆਂ ਨੇ, ਜਿੱਥੇ ਸਰਕਾਰ ਦਾ ਇੱਕ ਬੰਦਾ ਨਹੀਂ ਪਹੁੰਚਿਆ।
ਜੀ।
ਹੁਣ ਲੋੜ ਏ ਇੱਥੇ ਸੁੱਕੇ ਰਾਸ਼ਨ ਦੀ, ਪਸ਼ੂਆਂ ਲਈ ਚਾਰੇ ਦੀ, ਡਾਕਟਰਾਂ ਦੇ ਇਲਾਜ, ਪਸ਼ੂਆਂ ਦੇ ਇਲਾਜ ਲਈ, ਔਰ ਹੋਰ ਭਿਅੰਕਰ ਬਿਮਾਰੀਆਂ ਵੀ ਫੈਲਣਗੀਆਂ ਤੇ ਸਰਕਾਰ ਦਾ ਪ੍ਰਬੰਧ ਜ਼ੀਰੋ ਏ। ਸਰਕਾਰ ਕਹਿੰਦੀ ਕੁਦਰਤੀ ਆਫਤ ਏ, ਕੁਦਰਤੀ ਆਫਤ ਏ, ਕੁਦਰਤੀ ਆਫਤ ਏ। ਇਹ ਕੁਦਰਤੀ ਆਫਤ ਏ, ਕੋਈ ਰਾਜਸਥਾਨ ਨੂੰ ਪਾਣੀ ਕੱਢ ਦਿਓ ਭਾਈ, ਉਹ ਤਾਂ ਮੰਗਦੇ ਪਏ ਨੇ, ਉਹ ਸੋਕਾ ਪਿਆ ਹੈ। ਸਾਨੂੰ ਤਾਂ ਜਾਣ ਬੁੱਝ ਕੇ ਡੋਬਿਆ ਜਾ ਰਿਹਾ ਹੈ, ਜਿਹਦੇ ਵਿੱਚ ਪੰਜਾਬ ਤੇ ਸੈਂਟਰ ਗੌਰਮੈਂਟ ਦੋਵੇਂ ਰਲੀਆਂ ਹੋਈਆਂ ਨੇ। ਰਾਜਸਥਾਨ ਦੀਆਂ ਨਹਿਰਾਂ ਬੰਦ ਕੀਤੀਆਂ ਨੇ ਔਰ ਸਾਨੂੰ ਡੋਬਿਆ ਜਾ ਰਿਹਾ ਜੀ।
ਅੱਛਾ, ਮੁੱਖ ਮੰਤਰੀ ਦਾ ਇੱਕ ਬਿਆਨ ਆਉਂਦਾ, ਉਹ ਜਿਹੜਾ ਬਿਆਨ ਸੀਗਾ ਸਰਕਾਰ ਬਣਨ ਤੋਂ ਪਹਿਲਾਂ ਦਾ, ਉਦੋਂ ਉਹ ਕਹਿੰਦੇ ਆ ਕਿ ਜਿਹੜੇ ਹੜ੍ਹ ਹੁੰਦੇ ਆ ਕੁਦਰਤੀ ਨਹੀਂ ਹੁੰਦੇ, ਉਹ ਸਰਕਾਰਾਂ ਦੇ ਪ੍ਰਬੰਧਾਂ ਕਾਰਨ ਹੁੰਦੇ, ਕਿ ਪ੍ਰਬੰਧ ਨਹੀਂ ਕੀਤੇ। ਪਰ ਹੁਣ ਉਹ ਕਹਿ ਰਿਹਾ ਕਿ ਕੁਦਰਤ ਨੇ ਇਹ ਕੀਤਾ।
ਬਿਲਕੁਲ, ਹੁਣ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੱਸਿਆ ਵੀ ਦੂਜੀ ਵਾਰ ਆ ਗਿਆ ਹੜ੍ਹ ਇਹਨਾਂ ਦੀ ਸਰਕਾਰ ਦੇ ਪ੍ਰਬੰਧ ਨੇ ਦੱਸਣ ਦਾ ਕੀ ਪ੍ਰਬੰਧ ਕੀਤਾ ਹੈ? ਪੁਰਾਣੀਆਂ ਬੇੜੀਆਂ, ਸਾਰਾ ਸਮਾਨ ਪੇਰ ਪੂਰਾ ਪੁਰਾਣਾ ਹੀ, ਸਾਨੂੰ ਕੱਖ ਦਾ ਕੋਈ ਪ੍ਰਬੰਧ ਨਹੀਂ, ਇੱਕ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੈ। ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਭਗਵੰਤ ਮਾਨ ਸਰਕਾਰ ਦਾ ਫੇਲੀਅਰ ਏ, ਇਹਦੇ ਵਿੱਚ ਕੋਈ ਉਹਨਾਂ ਪਹੁੰਚ ਨਹੀਂ। ਹੁਣ ਉਹ ਕਹਿੰਦੇ ਨੇ ਅਸੀਂ ਗਿਰਦਾਵਰੀ ਕਰਾਵਾਂਗੇ, ਉਹ ਸਾਰੇ ਪਿੰਡਾਂ ਦੇ ਪਿੰਡ ਤਾਂ ਡੁੱਬੇ ਪਏ ਨੇ ਸਾਡੇ।
ਉਹ ਕੋਈ ਕਿੱਲਾ ਡੁੱਬੇ ਕਿਸੇ ਦੇ, ਕੋਈ ਚਾਰ ਕਨਾਲਾਂ ਡੁੱਬੇ, ਫਿਰ ਤਾਂ ਗਿਰਦਾਵਰੀ ਕਰੋ। ਇਧਰ ਬਾਰਡਰ ਤੇ 40-40 ਫੁੱਟ ਪਾਣੀ ਚੜਿਆ, ਪਿੰਡਾਂ ਦੇ ਪਿੰਡ ਡੁੱਬ ਗਏ, ਤੇ ਪਿੰਡ ਡੁੱਬੇ ਦੀ ਗਿਰਦਾਵਰੀ ਕਾਹਦੀ, ਮੈਨੂੰ ਇਹ ਦੱਸੋ। ਪਿਛਲੀ ਵਾਰ ਸਾਨੂੰ ਨਹੀਂ ਮਿਲੇ ਪੈਸੇ, ਜੇ ਮਿਲੇ ਨੇ ਕਿਸੇ ਨੂੰ 400, 700, 200, 250, ਕਹਿਣ ਤੋਂ ਭਾਵ ਮੁਆਵਜ਼ੇ ਦੇ ਨਾਂ ਤੇ ਮਜ਼ਾਕ। ਉਦੋਂ ਵੀ ਸਾਡੇ ਨੌਜਵਾਨਾਂ ਨੇ, ਵੱਖ-ਵੱਖ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਅੱਜ ਵੀ ਵੱਖ-ਵੱਖ ਸਮਾਜਿਕ ਜਥੇਬੰਦੀਆਂ ਔਰ ਜਿਹੜੀ ਵਿਰੋਧੀ ਧਿਰ ਦੀਆਂ ਪਾਰਟੀਆਂ ਉਹ ਲੱਗੀਆਂ ਨੇ ਲੋਕਾਂ ਦੀ ਸੇਵਾ 'ਚ, ਔਰ ਸਰਕਾਰ ਦੇ ਬਾਬੂ, ਸਰਕਾਰ ਦੇ ਡਾਕਟਰ ਡਾਕਟਰ ਸਾਰੇ ਘਰਾਂ 'ਚ ਬੈਠੇ ਨੇ। ਇਹ ਫੇਲੀਅਰ ਹੈ।
ਵਿਧਾਨ ਸਭਾ ਦੇ ਵਿੱਚ ਸਰਕਾਰ ਗੱਲਾਂ ਕਰਦੀ ਸੀ ਕਿ ਸਾਡਾ ਪੂਰਾ ਪ੍ਰਬੰਧ ਹੈ, ਜੇਕਰ ਪੰਜਾਬ 'ਚ ਭਾਰੀ ਮੀਂਹ ਪੈਂਦੇ ਨੇ ਤਾਂ ਇਹਨਾਂ ਨੇ 2-3 ਮਹੀਨੇ ਪਹਿਲਾਂ ਵੀ ਕਿਹਾ ਕਿ ਪੂਰੇ ਪ੍ਰਬੰਧ ਨੇ, ਫਿਰ ਕੀ ਲੱਗਦਾ ਵੀ ਉੱਥੇ ਕਿਉਂ ਕਿਹਾ ਗਿਆ ਪ੍ਰਬੰਧ ਨੇ, ਇੱਥੇ ਤਾਂ ਲੋਕ ਡੁੱਬ ਰਹੇ ਨੇ?
ਇੱਕ ਪੈਸੇ ਦਾ ਪ੍ਰਬੰਧ ਨਹੀਂ ਹੈ ਜੀ। ਦੱਸਣ ਵੀ ਅਸੀਂ ਕੀ ਪ੍ਰਬੰਧ ਕੀਤਾ। ਤੁਸੀਂ ਰੋਜ਼ ਵੀ ਚੱਲਦੇ ਹੋ, ਸਾਰੇ ਪੰਜਾਬ ਦੇ ਲੋਕ ਜਾਣਦੇ ਨੇ, ਹਰੇਕ ਸੋਸ਼ਲ ਮੀਡੀਆ ਭਰਿਆ ਪਿਆ, ਜਿਹੜੇ ਚੈਨਲ ਨੇ ਪੰਜਾਬ ਪੱਖੀ ਉਹ ਰੋਜ਼ ਵਿਖਾ ਰਹੇ ਨੇ ਵੀ ਕੀ ਪ੍ਰਬੰਧ ਹੈ ਸਰਕਾਰ ਦਾ, ਕੀ ਪ੍ਰਬੰਧ ਹੈ, ਤੁਸੀਂ ਦੱਸੋ। ਹੁਣ ਮੈਂ ਸਰਕਾਰ ਜੀ ਤੁਹਾਨੂੰ ਬੇਨਤੀ ਕਰਦਾ ਵੀ ਜੇ ਐਵੇਂ ਚੱਲਦਾ ਰਹਿਣਾ, ਅਗਾਂਹ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ, ਨਹੀਂ ਵੜਨ ਦੇਣਗੇ ਯਾਰ। ਸਾਡੇ ਤਾਂ ਅੱਗੇ ਜੰਗ ਦੇ ਮਾਹੌਲ ਬਣਿਆ ਰਿਹਾ, ਬਾਰਡਰ ਵਾਲੇ ਭਰਾ ਸਾਰੇ ਘਰੋਂ ਬਾਹਰ ਰਹੇ ਨੇ, ਬੇਘਰ ਰਹੇ ਨੇ, ਹੁਣ ਘਰਾਂ 'ਚ ਵੜੇ ਸੀ, ਆ ਹੁਣ ਹੀ ਜੰਗ ਦਾ ਮਾਹੌਲ ਬਣਿਆ ਰਿਹਾ, ਚੱਕ ਕੇ ਸਮਾਨ ਸਾਰੇ ਵਿਚਾਰੇ ਬਾਹਰ ਰਹੇ ਨੇ, ਹੁਣ ਵੜੇ ਸੀ, ਹੁਣ ਫਿਰ ਹੜ੍ਹ ਆ ਗਏ। ਸਾਡੇ ਲੋਕਾਂ ਨੂੰ ਤਾਂ ਮਾਰਨਾ 23 ਵਾਲੀ ਮਾਰ ਤੋਂ ਮਾੜਾ ਮੋਟਾ ਤਾਬ ਆਏ ਸੀ, ਜੰਗ ਦਾ ਮਾਹੌਲ ਬਣ ਗਿਆ, ਅੱਜ ਫੇਰ ਉਹ ਮਾਹੌਲ ਬਣ ਗਿਆ ਦੁਬਾਰਾ। ਇਹ ਤੋਂ ਬਾਅਦ ਹਾਲਾਤ ਇੱਕ ਪਤਾ ਨਹੀਂ ਕਦੋਂ ਤੱਕ ਠੀਕ ਹੋਣਗੇ। ਔਰ ਸਰਕਾਰ ਦਾ ਬੜਾ ਵੱਡਾ ਫੇਲੀਅਰ ਹੈ, ਇੱਕ ਪੈਸੇ ਦਾ ਇੱਥੇ ਪ੍ਰਬੰਧ ਨਹੀਂ ਹੈ, ਕੋਈ ਬੇੜੀ ਨਹੀਂ, ਕੋਈ ਮਤਲਬ ਕਿਸੇ ਪੈਸੇ ਪਾਸੇ ਦਾ ਕੋਈ ਪ੍ਰਬੰਧ ਨਹੀਂ ਹੈ। ਔਰ ਇੱਥੇ ਸਰਕਾਰ ਦੇ ਦਾਅਵੇ ਸਾਰੇ ਦੇ ਸਾਰੇ ਖੋਖਲੇ ਨੇ ਜੀ।
ਅੱਛਾ, ਤੁਹਾਡੇ ਹਲਕੇ ਦੇ ਵਿਧਾਇਕ ਨਜ਼ਰ ਆਏ ਨੇ ਕਿਤੇ ਲੋਕਾਂ ਦੀ ਸਹਾਇਤਾ ਕਰਦੇ? ਵੈਸੇ ਤਾਂ ਕਹਿੰਦੇ ਆ ਕਿ ਚਾਰਾ ਵਗੈਰਾ ਵੰਡ ਰਹੇ, ਮਤਲਬ ਇੱਕ ਤਾਂ ਹੁੰਦਾ ਕਿ ਆਪਾਂ ਦਿਲੋਂ ਮਦਦ ਕਰਨੀ, ਇੱਕ ਹੁੰਦਾ ਕਿ ਵਿਖਾਵੇ ਲਈ ਕਰਨਾ। ਕੀ ਚੱਲ ਰਿਹਾ ਤੁਹਾਡੇ ਹਲਕੇ ਦੇ ਵਿੱਚ?
ਵੇਖੋ, ਸਾਨੂੰ ਤਾਂ ਨਜ਼ਰ ਨਹੀਂ ਆਏ ਕਿਧਰੇ ਵੀ ਵੀ ਜੰਗੀ ਪੱਧਰ ਤੇ ਵੀ ਜਿਵੇਂ ਮਿਹਨਤ ਕਰਦੇ ਪਏ ਹੋਣ, ਲੋਕਾਂ ਦੇ ਘਰਾਂ 'ਚ ਜਾਂਦੇ ਪਏ ਹੋਣ, ਰਾਸ਼ਨ ਪਹੁੰਚਾਉਂਦੇ ਹੋ, ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ।
ਜੀ।
ਉਲਟਾ ਸਗੋਂ ਜਿਹੜੀਆਂ ਵੀ ਓਪੋਜੀਸ਼ਨ ਪਾਰਟੀਆਂ ਜਾਂ ਕੋਈ ਸਮਾਜਿਕ ਜਥੇਬੰਦੀਆਂ ਜਾਂਦੀਆਂ, ਸਾਡੇ ਵਰਗੇ ਜਾਂਦੇ ਨੇ, ਇਹਨਾਂ ਨੂੰ ਅਸੀਂ ਵੋਹ ਵਰਗੇ ਲੱਗਦੇ ਹਾਂ। ਇਹਨਾਂ ਦੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ, ਇਹ ਸਾਡੇ ਨਾਲ ਸਵਾਲ ਜਵਾਬ ਕਰਨਗੇ, ਤੁਸੀਂ ਕਿਉਂ ਰਾਸ਼ਨ ਲੈ ਕੇ ਆਏ ਜੇ?
ਅੱਛਾ,
ਇੰਨੇ ਇੰਨੇ ਇਹਨਾਂ ਨੂੰ ਸਾਡੇ ਤੋਂ ਅਲਰਜੀ ਹੈ, ਓਪੋਜੀਸ਼ਨ ਪਾਰਟੀਆਂ ਅਲਰਜੀ ਹੈ ਵੀ ਤੁਸੀਂ ਰਾਸ਼ਨ ਪਿੰਡਾਂ 'ਚ ਕਿਉਂ ਦੇ ਰਹੇ ਹੋ?
ਠੀਕ ਹੈ।
ਅਸੀਂ ਕੋਈ ਖੰਡ ਖਾਂਦੇ ਤਾਂ ਨਹੀਂ ਜਾਂਦੇ ਪਏ।
ਹੂੰ।
ਜੇਕਰ ਇਹ ਸਰਕਾਰ ਜ਼ਿੰਮੇਵਾਰੀ ਚੱਕਦੀ ਰਾਸ਼ਨ ਪਹੁੰਚਾਉਣ ਦੀ, ਘਰਾਂ ਘਰਾਂ 'ਚ ਜਥੇਬੰਦੀਆਂ ਤੇ ਘਰਾਂ 'ਚ ਬੈਠੀਆਂ ਹੋਣੀਆਂ ਸੀ, ਨਾ ਕਿ ਉੱਥੇ ਹੜ੍ਹਾਂ ਦੇ ਪਾਣੀ 'ਚ ਟੁੱਟੀਆਂ ਬੇੜੀਆਂ 'ਚ ਸਫ਼ਰ ਕਰਦੇ ਆਪਦੀਆਂ ਜਾਨਾਂ ਤੇ ਖੇਡ ਕੇ। ਅੱਜ ਤੁਹਾਨੂੰ ਪ੍ਰਧਾਨ ਜੀ ਅਸ਼ੋਕ ਜੀ ਨੇ ਵਿਖਾਈ ਹੈ ਵੀ ਕਿਵੇਂ ਅਸੀਂ ਬਾਲਟੀਆਂ ਨਾਲ ਪਾਣੀ ਕੱਢ ਰਹੇ ਹਾਂ।
ਜੀ।
ਤੇ ਇਹ ਸਰਕਾਰਾਂ ਸੁੱਤੀਆਂ, ਬੇੜੀ ਕਿੰਨੇ ਕੁ ਦੀ ਬੇੜੀ ਹੋਣੀ? ਵੱਧ ਤੋਂ 5000 ਦੀ, 4000 ਦੀ ਬੇੜੀ ਹੋਣੀ ਵੱਧ ਤੋਂ ਵੱਧ। ਕਿ 100-200 ਬੇੜੀ ਨਹੀਂ? ਜਾਂ ਐਡੀ ਵੱਡੀ ਸਰਕਾਰ ਹੈ ਪੰਜਾਬ ਸਰਕਾਰ, ਕਿ 100-200 ਬੇੜੀ ਨਹੀਂ ਬਣਾ ਸਕਦੇ? ਸਰਕਾਰਾਂ ਇੱਥੇ ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਹੈ।
ਜੀ।
ਪਿਛਲੇ ਸਾਲ ਵੀ ਆਇਆ ਹੜ੍ਹ ਆਇਆ, ਇਹਨਾਂ ਨੇ ਉੱਥੋਂ ਸਿੱਖਿਆ ਕਿਉਂ ਨਹੀਂ ਲਈ? ਇਹਨਾਂ ਨੂੰ ਨਹੀਂ ਪਤਾ ਸੀ ਵੀ ਇਹ ਪਿਛਲੇ ਵਾਰ ਸਾਨੂੰ ਆਹ ਚੀਜ਼ਾਂ ਦੀ ਸਾਡੇ 'ਚ ਕਮੀ ਸੀ, ਆਹ ਹੁਣ ਸਾਵਣ ਮਾਹ ਸ਼ੁਰੂ ਹੋ ਗਿਆ, ਬਾਰਿਸ਼ਾਂ ਦਾ ਟਾਈਮ ਹੈ, ਅਸੀਂ ਪ੍ਰਬੰਧ ਕਰ ਲਈਏ। ਕਿਉਂ ਨਹੀਂ ਇਹਨਾਂ ਨੇ ਆਹ ਨਹਿਰਾਂ ਸਾਫ਼ ਕਰਾਈਆਂ? ਕਿਉਂ ਨਹੀਂ ਇਹਨਾਂ ਕੱਸੀਆਂ ਸਾਫ਼ ਕਰਾਈਆਂ? ਕਿਉਂ ਨਹੀਂ ਸੂਏ ਸਾਫ਼ ਕਰਾਏ? ਉਵੇਂ ਗੰਦ ਨਾਲ ਭਰੇ ਪਏ ਸੀ, ਜਾਮ ਸੀ, ਤੇ ਉਹ ਆਪੇ ਪਾਣੀ ਬਾਹਰ ਹੀ ਆਉਣਾ ਸੀ। ਜਦੋਂ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਹੁਣ ਭੱਜਦੇ ਭੱਜਦੇ ਫਿਰਦੇ ਨੇ। ਤੇ ਸਾਡੇ ਵਾਲੇ ਪ੍ਰਧਾਨ ਅਸ਼ੋਕ ਕੰਬੋਜ ਜੀ, ਪੰਜਾਬ ਕਿਸਾਨ ਸਭਾ ਸਾਰੀ ਟੀਮ ਅਸੀਂ ਜਾਈ ਜਾਂਦੇ ਹਾਂ ਤੇ ਦਾਨੀ ਸੱਜਣਾ ਦੇ ਸਾਨੂੰ ਫੋਨ ਆਉਂਦੇ ਪਏ ਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਿੰਨਾ ਜੋ ਵੀ ਰਾਸ਼ਨ ਚਾਹੀਦਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ, ਤੇ ਲੋਕ ਆ ਵੀ ਰਹੇ ਨੇ।
ਜੀ
ਤੇ ਮੈਂ ਉਹਨਾਂ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਜਿਹੜਾ ਸਾਡਾ ਸਾਥ ਦੇ ਰਹੇ। ਤੇ ਸਰਕਾਰ ਨੂੰ ਵੀ ਇੱਥੋਂ ਨਸੀਹਤ ਲੈਣੀ ਚਾਹੀਦੀ ਹੈ ਵੀ ਇਹ ਸਾਡਾ ਕੰਮ ਨਹੀਂ ਸੀ, ਤੁਹਾਡਾ ਕੰਮ ਸੀ। ਲੋਕਾਂ ਨੇ ਤੁਹਾਨੂੰ 92 MLA ਤੁਹਾਡੀ ਸਰਕਾਰ ਦੇ ਬਣਾਏ ਨੇ। ਇੰਝ ਲੱਗਦਾ ਅਗਲੀ ਵਾਰੀ ਵੀ ਇਹ 92 ਨਹੀਂ ਰਹਿਣੇ, ਮੈਨੂੰ ਲੱਗਦਾ ਇੱਕ ਵੀ ਨਹੀਂ ਇਹਨਾਂ ਦਾ ਬਣਨਾ। ਇਹ ਜਿਹੇ ਹਾਲਾਤ ਇਹਨਾਂ ਨੇ ਆਪ ਹੀ ਪੈਦਾ ਕੀਤੇ ਨੇ।
ਤੁਸੀਂ ਗੱਲ ਕੀਤੀ ਕਿ ਸਾਨੂੰ ਤਾਂ ਬੇੜੀਆਂ ਨਹੀਂ ਮਿਲ ਰਹੀਆਂ, ਪਰ ਮੁੱਖ ਮੰਤਰੀ ਕੁਝ ਦਿਨ ਪਹਿਲਾਂ ਕਹਿੰਦੇ ਕਿ ਮੈਂ ਹੜ੍ਹਾਂ ਵਾਲੇ ਲੋਕਾਂ ਲਈ ਆਪਣਾ ਹੈਲੀਕਾਪਟਰ ਦੇ ਚੱਲਿਆ, ਮੈਂ ਔਖਾ ਸੌਖਾ ਸਾਰ ਲਵਾਂਗਾ ਕਹਿੰਦੇ।
ਵੇਖੋ ਹੈਲੀਕਾਪਟਰ ਮੈਨੂੰ ਲੱਗਦਾ ਤੇਲ ਹੀ ਮੁੱਕ ਗਏ, ਹੈਲੀਕਾਪਟਰ ਤੇਲ ਹੀ ਨਹੀਂ ਹੈਗਾ ਹੈਲੀਕਾਪਟਰ 'ਚ, ਨਹੀਂ ਤਾਂ ਆਣਾ ਜਾਂਦਾ। ਬੇੜੀ ਦਿੱਤੀ ਨਹੀਂ ਕਿਤੇ, ਗੱਲੇ ਹੈਲੀਕਾਪਟਰ ਦੀ ਕਰਦੇ ਨੇ।
ਆਇਆ ਨਹੀਂ ਤੁਹਾਡੇ ਇੱਧਰ?
ਪਤਾ ਤਨਵੀਰ ਜੀ ਆਇਆ ਹੈਲੀਕਾਪਟਰ ਲੈ ਝੂਟਾ ਜਾਂ ਪ੍ਰਧਾਨ ਸ਼ੋਅ ਕਰ ਆ ਗਿਆ ਹੋਣਾ, ਇਹ ਇਕੱਲਾ ਲੈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਸਾਨੂੰ ਨਹੀਂ ਪਤਾ ਲੱਗਿਆ ਪ੍ਰਧਾਨ ਕੋਲ ਆਇਆ ਹੋਣਾ, ਅਸ਼ੋਕ ਕੰਬੋਜ ਜੀ ਕੋਲ, ਸਾਡੇ ਕੋਲ ਤਾਂ ਆਇਆ ਕੋਈ ਨਹੀਂ।
ਜਾਂ ਕਿਸੇ ਪਿੰਡ ਦੇ ਵਿੱਚ ਕੋਈ ਰਾਸ਼ਨ ਵਗੈਰਾ ਸੁੱਟ ਕੇ ਗਿਆ ਹੋਵੇ ਉੱਪਰ?
ਬੰਨੂ ਸਾਹਿਬ ਆਇਆ? ਉਹ ਨਾ ਹੀ ਭਰਾਵਾ, ਰਾਸ਼ਨ ਇਹ ਉਂਝ ਦੇ ਆਣ, ਉੱਤੋਂ ਕੀ ਸਿੱਟਣਾ ਇਹਨਾਂ ਨੇ? ਇਹ ਭਰਾਵਾ ਇਹ ਉਂਝ ਹੀ ਦੇ ਆਣ, ਉੱਤੋਂ ਇਹਨਾਂ ਦੀ ਨਹੀਂ ਸਿੱਟਦੇ ਸੁੱਟਦੇ ਇਹ ਰਾਸ਼ਨ। ਇਹਨਾਂ ਕੋਲੋਂ ਆਪਦੇ ਜੋਗਾ ਨਹੀਂ ਰਾਸ਼ਨ ਹੈਗਾ ਤੇ ਲੋਕਾਂ ਨੂੰ ਕੀ ਦੇਵਣਗੇ? ਐਡੇ ਹਾਲਾਤ ਬੱਤਰ ਨੇ ਇਹ ਭਰਾਵਾ, ਇਹਨਾਂ ਨੂੰ ਜੈਲਸੀ ਹੋਈ ਜਾਂਦੀ, ਅੰਦਰ ਇਕੱਠਾ ਕੀਤੀ ਜਾਂਦੇ ਨੇ। ਅਸੀਂ ਜਿਹੜਾ ਰਾਸ਼ਨ ਦੇ ਕੇ ਆਉਂਦੇ ਹਾਂ ਨਾ, ਤੇ ਇਹਨਾਂ ਦੇ ਮੈਨੂੰ ਲੱਗਦਾ ਜਿਹੜੇ ਵਰਕਰ ਵੁਰਕਰ ਜੇ ਹੈਗੇ ਨੇ ਅਹੁਦੇਦਾਰ, ਉਹ ਹੀ ਰਾਸ਼ਨ ਖੋਹ ਲੈਂਦੇ ਨੇ।
ਅੱਛਾ, ਉਹ ਥੋੜਾ ਰਾਸ਼ਨ ਉਹ ਲੈ ਜਾਂਦੇ ਤੁਹਾਨੂੰ ਲੱਗਦਾ?
ਉਹ ਹੀ ਲੈ ਜਾਂਦੇ ਨੇ, ਆਮ ਜਨਤਾ ਤੱਕ ਕਹਿੰਦੇ ਪਹੁੰਚਣ ਨਹੀਂ ਦਿੰਦੇ, ਉਲਟਾ ਸਾਡੇ ਗਲ ਪੈਂਦੇ ਪਏ ਨੇ। ਇਹ ਹਾਲਾਤ ਬਣੇ ਪਏ ਨੇ।
ਮਤਲਬ ਰਾਸ਼ਨ ਦਾ ਵੀ ਘਪਲਾ ਕਰ ਰਹੇ ਤੁਹਾਨੂੰ ਲੱਗਦਾ ਹੈ?
ਮੈਨੂੰ ਲੱਗ ਰਿਹਾ ਕੋਈ ਅੱਜ ਗਏ ਆ ਪਿੰਡਾਂ ਦੇ, ਅਸੀਂ ਦੇਖਿਆ ਜਿਹੜੇ ਉੱਥੇ ਦੇ ਮੇਨ ਮੁਖੀਏ ਬੰਦੇ ਹੈਗੇ ਸੀ, ਉਹ ਆਪਸ 'ਚ ਲੜੀ ਜਾਂਦੇ ਸੀ, ਤੂੰ ਇੰਨੀਆਂ ਤਰਪਾਲਾਂ ਲਕੋ ਲਈਆਂ, ਤੂੰ ਉਹ ਕਰ ਲਿਆਈ। ਇਹ ਜਿਹੇ ਹਾਲਾਤ ਸੀ, ਇੱਕ ਦੂਜੇ ਦੇ ਗਲ ਪਈ ਜਾਂਦੇ ਸੀ। ਅਸੀਂ ਮਸਾਂ ਉੱਥੋਂ ਜਾਨ ਛੁਡਾ ਕੇ ਨਿਕਲੇ ਭਰਾਵਾ, ਅਸੀਂ ਕਿ ਜਾਈਏ ਕਿਧਰੇ, ਸਾਨੂੰ ਨਾ ਕਿਧਰੇ ਵਿੱਚ ਲਪੇਟ ਲਿਆ ਸੀ ਕਿ ਭਈ ਅਸੀਂ ਤਾਂ ਪੱਲੋਂ ਜੇਬਾਂ 'ਚ ਖਰਚੇ ਕੀਤੇ ਨੇ, ਤੁਹਾਡੇ ਤੱਕ ਰਾਸ਼ਨ ਲੈ ਕੇ ਆਏ ਆ। ਫਿਰ ਜਾ ਕੇ ਵਿਚਾਰੇ ਖੁਸ਼ ਹੋਏ ਨੇ ਵੀ ਚੱਲ ਤੁਸੀਂ ਸਮਾਜ ਸੇਵਕ ਯਾਰ, ਜੇਬਾਂ 'ਚ ਖਰਚਾ ਕਰਦੇ ਫਿਰਦੇ। ਜੇ ਅਸੀਂ ਕਹਿ ਦਿੰਦੇ ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਾਨੂੰ ਡਾਂਗਾਂ ਪੈਣੀਆਂ ਸੀ।
ਅੱਛਾ, ਇਹ ਹਾਲਾਤ ਆ ਉੱਥੇ,
ਅਸੀਂ ਮਸਾਂ ਬਚ ਕੇ ਆਏ ਆ ਉੱਥੋਂ। ਬੜੇ ਹਾਲਾਤ ਬੱਤਰ ਜਾ ਕੇ ਆਓ, ਇਹ ਜਾਣ ਤਾਂ ਸੀ ਉੱਥੇ ਸਰਕਾਰ ਵਾਲੇ ਬੰਦੇ ਜਾਵਣ ਤਾਂ ਸੀ, ਉਹ ਇਹਨਾਂ ਨੂੰ ਟੁੰਗੇ ਪੈਣੇ ਉੱਥੇ, ਛਿੱਤਰ ਪੈਣਗੇ ਪਿੰਡਾਂ 'ਚ, ਜਾਵਣ ਤਾਂ ਸੀ ਜਾ ਕੇ ਉੱਥੇ ਜਿਹੜੇ ਮਰਜ਼ੀ ਬਾਰਡਰ ਜਾਂ ਲੋਕ ਅੱਕੇ ਪਏ ਨੇ ਇਹਨਾਂ ਤੋਂ,
ਕਿਹੜੀ ਜਗ੍ਹਾ?
ਅੱਕੇ ਪਏ ਆ।
ਐਡੇ ਹਾਲਾਤ ਬੱਤਰ ਨੇ, ਮਾੜੇ ਨੇ।
ਮਤਲਬ ਤੁਹਾਨੂੰ ਪਹਿਲਾਂ ਦੱਸਣਾ ਪੈਂਦਾ ਕਿ ਅਸੀਂ ਝਾੜੂ ਵਾਲੇ ਨਹੀਂ ਆ।
ਦੱਸਣਾ ਪੈਂਦਾ ਅਸੀਂ ਸਮਾਜ ਸੇਵਕ ਆ ਭਰਾਵਾ, ਜੇਬਾਂ 'ਚੋਂ ਪੈਸੇ ਲਾ ਕੇ ਆਏ ਆ, ਪਹਿਲਾਂ ਦੱਸਣਾ ਪੈਂਦਾ ਜਾ ਕੇ, ਸਾਨੂੰ ਡਰ ਹੈ ਕਿਤੇ ਛਿੱਤਰ ਹੀ ਨਾ ਠੋਕਣ। ਐਡਾ ਹਾਲਾਤ ਮਾੜੇ ਨੇ।
ਫਿਰ ਮਾਨ ਸਾਹਿਬ ਨੂੰ ਅਪੀਲ ਕਰਦੇ ਆ, ਮਾਨ ਸਾਹਿਬ ਤੁਸੀਂ ਚਲੋ ਮੰਨਿਆ ਤੁਸੀਂ ਹੋ ਸਕਦਾ ਸਾਰਾ ਇਕੱਲਾ ਬੰਦਾ, ਸ਼ਾਇਦ ਤੁਸੀਂ ਵਧੀਆ ਸੋਚਦੇ ਹੋਗੇ ਪੰਜਾਬ ਲਈ, ਪਰ ਜਿਹੜੇ ਥੱਲੜੇ ਲੈਵਲ ਦੇ ਬੰਦੇ ਨੇ ਨਾ ਨਹੀਂ ਕੰਮ ਕਰ ਰਹੇ। ਤੇ ਮਾਨ ਸਾਹਿਬ ਇਹ ਸਖਤੀ ਨਾਲ ਕੰਮ ਕਰੋ, ਲੋਕਾਂ ਤੱਕ ਰਾਸ਼ਨ ਪਹੁੰਚਾਓ। ਸਾਡੀਆਂ ਡਿਊਟੀਆਂ ਨਹੀਂ ਹੈਗੀਆਂ, ਇਹ ਤੁਹਾਡਾ ਕੰਮ ਹੈ, ਤੁਹਾਡੀ ਸਰਕਾਰ ਹੈ।
ਜੀ
ਇਹ ਬੇੜੀਆਂ ਬੂੜੀਆਂ ਤੁਸੀਂ ਪ੍ਰੋਵਾਈਡ ਕਰਾਉਣੀਆਂ ਨੇ, ਰਾਸ਼ਨ ਤੁਸੀਂ ਪ੍ਰੋਵਾਈਡ ਕਰਾਉਣਾ।
ਜੀ
ਤੇ ਹੁਣ ਸ਼ਰਮੋ ਸ਼ਰਮੀ ਸਾਰੇ ਵਿਚਾਰੇ ਲੱਗੇ ਨੂੰ ਪਤਾ ਸਰਕਾਰ ਕੁਛ ਨਹੀਂ ਹੈਗਾ ਸਰਕਾਰ ਕੋਲ, ਵਿਚਾਰੇ ਆਪ ਦਾਨੀ ਸੱਜਣ ਅੱਗੇ ਆਈ ਜਾਂਦੇ ਨੇ। ਜਲਾਲਾਬਾਦ ਤਾਂ ਵੈਸੇ ਹੀ ਅੱਗੇ ਹੀ ਪਹਿਲਾਂ ਦਾਨੀਆਂ ਦਾ ਜਲਾਲਾਬਾਦ ਸਾਰੇ ਐਡੇ ਦਾਨੀ ਸੱਜਣ ਨੇ ਨਾ, ਜਿੱਥੇ ਵੀ ਕਿਤੇ ਮੁਸੀਬਤ ਆਉਂਦੀ ਹੈ ਵਿਚਾਰੇ ਵੱਧ ਚੜ੍ਹ ਕੇ ਅੱਗੇ ਆਉਂਦੇ ਨੇ, ਆਪਦੇ ਜੇਬਾਂ 'ਚੋਂ ਖਰਚਾ ਕਰਦੇ ਨੇ। ਇਹ ਦਾਨੀ ਸੱਜਣ ਹੀ ਸਰਕਾਰ ਲੁਕਾਈ ਖੜੇ ਨੇ। ਜੇ ਨਾ ਆਉਂਦੇ ਨਾ ਤੇ ਇਹ ਮੇਰੇ ਖਿਆਲ 'ਚ ਇਹਨੇ ਕੱਪੜੇ ਪਾੜਨੇ ਸੀ ਇਹਨਾਂ ਦੇ ਸਾਰਿਆਂ ਨੇ। ਇਹ ਦਾਨੀ ਸੱਜਣ ਸ਼ੋਕ ਪ੍ਰਧਾਨ ਸ਼ੋਕ ਕੰਬੋਜ, ਸਾਡੀ ਪੰਜਾਬ ਸਭਾ ਨਾ ਆਉਂਦੀ ਜਾਂ ਹੋਰ ਸੰਸਥਾਵਾਂ ਨਾ ਆਉਂਦੀਆਂ, ਓਪੋਜੀਸ਼ਨ ਨਾ ਕਰਦੀਆਂ, ਤੇ ਇਹਨਾਂ ਦੇ ਘਰਾਂ 'ਚੋਂ ਰਾਸ਼ਨ ਲੋਕਾਂ ਨੇ ਕੱਢ ਲਿਜਾਣਾ ਸੀ ਸਰਕਾਰ ਦੇ। ਇਹ ਸ਼ੁਕਰ ਕਰਨ, ਇਹ ਦੁਆਵਾਂ ਕਰਨ ਮਾਨ ਸਾਹਿਬ ਵੀ ਦਾਨੀ ਸੱਜਣ ਲੱਗੇ ਖੜੇ ਨੇ, ਹੜ੍ਹਾਂ ਦੇ ਜਿਹੜੇ ਮਾਰ ਹੇਠਾਂ ਲੋਕ ਆਏ ਖੜੇ ਨੇ, ਉਹਨਾਂ ਤੱਕ ਰਾਸ਼ਨ ਇਹ ਦਾਨੀ ਸੱਜਣ ਪਹੁੰਚਾਈ ਜਾਂਦੇ ਤੇ ਇਹ ਲੁੱਕ ਗਏ ਨੇ।
ਬਿਲਕੁਲ
ਤੇ ਜੇ ਨਾ ਅਸੀਂ ਪਹੁੰਚਾਉਂਦੇ ਤੇ ਇਹਨਾਂ ਦੇ ਕੰਮ ਛੁੱਟੀ ਸੀ, ਹਾਲਾਤ ਇਹਨਾਂ ਦੇ ਬੱਤਰ ਸੀ।
ਜੀ।
ਬਾ ਇੰਨੇ ਕਹਿੰਦੇ ਖੀਮਾ ਜਾਚਕਾ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿਹੜਾ ਸਮਾਨ ਹੈ ਜਿਹੜਾ ਤੁਸੀਂ ਕਹਿੰਦੇ ਹੋ ਕਿ ਪਹੁੰਚ ਰਿਹਾ ਲੋਕਾਂ ਦੇ ਕੋਲ?
ਪਹੁੰਚ ਰਿਹਾ ਬਾਈ ਜੀ, ਹੈਲੀਕਾਪਟਰ ਵੀ ਉਹਨਾਂ ਦਾ ਆਇਆ ਸੀ, ਉਧਰ ਬਰਨਾਲਾ ਸਾਈਡ ਤੇ ਆਇਆ ਸੀ।
ਹੂੰ
ਉੱਥੇ ਸਾਡੇ ਇੱਕ ਆਪਣੇ ਹੀ ਭੈਣ ਭਰਾ ਨੇ, ਉਹਨਾਂ ਦੀ ਢਾਣੀ ਸੀ, ਢਾਣੀ ਤੇ ਉਹ ਬੀਬੀ ਸਾਡੀ ਸੀ, ਉਹ ਕਹਿੰਦੀ ਆਪਣੀਆਂ ਨੂੰਹਾਂ ਨੂੰ ਉਹਨੇ ਕਿਹਾ ਵੀ ਕੋਈ ਪੱਲੀ ਵਿਛਾਓ, ਸਾਈਡ ਫੜੋ ਵੀ ਜਹਾਜ਼ ਆਇਆ, ਉਹ ਸਮਾਨ ਸੁੱਟ ਕੇ ਜਾਏਗਾ।
ਹਾਂ
ਤੇ ਉਹਨਾਂ ਨੇ ਵਾਕਈ ਸਮਾਨ ਸੁੱਟਿਆ ਬਾਈ, 2 ਪਾਣੀ ਦੀਆਂ ਬੋਤਲਾਂ ਛੋਟੀਆਂ ਤੇ ਇੱਕ 2 ਬਿਸਕੁਟ ਦੇ ਪੈਕਟ ਸੁੱਟੇ।
ਜੀ ਹਾਂ
ਤੇ ਉਹ ਮਾਤਾ ਨੇ ਇੰਨੀਆਂ ਗਾਲਾਂ ਕੱਢੀਆਂ ਵੀ ਇਹਦੇ 'ਚ ਤਾਂ ਅਸੀਂ ਡੁੱਬੇ ਪਏ ਹਾਂ ਤੇ ਇਹਨੂੰ ਹੀ ਤੁਸੀਂ ਸਾਨੂੰ ਲਿਆ ਕੇ ਦਿੰਦੇ ਪਏ ਜੇ, ਇਹ ਤਾਂ ਅਸੀਂ ਕਰ ਲਾਂਗੇ ਅਰੇਂਜਮੈਂਟ, ਕੁਝ ਹੋਰ ਸੋਚੋ। ਸੋ ਦੂਜੀ ਗੱਲ, ਮੇਰੇ ਭਰਾ ਨੇ ਬੜੀਆਂ ਮਾਨ ਸਾਹਿਬ ਨੂੰ ਨਸੀਹਤਾਂ ਦਿੱਤੀਆਂ ਨੇ ਵੀ ਮਾਨ ਸਾਹਿਬ ਤੁਸੀਂ ਇਹ ਕਰੋ, ਉਹ ਕਰੋ। ਵੀਰ ਜੀ, ਮਾਨ ਸਾਹਿਬ ਕੀ ਕਰਨਗੇ?
ਜੀ।
ਮਾਨ ਸਾਹਿਬ ਮੁੱਖ ਮੰਤਰੀ ਨਹੀਂ ਹੈਗੇ।
ਅੱਛਾ
ਮੁੱਖ ਮੰਤਰੀ ਤਾਂ ਦਿੱਲੀ ਵਾਲੇ ਨੇ। ਦਿੱਲੀ ਵਾਲਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਤੇ ਅੱਜ ਮੁੱਖ ਮੰਤਰੀ ਸਾਹਿਬ ਅੱਗੇ ਇੱਕ ਪੁਤਲਾ ਨੇ ਜਿਹੜੇ ਬੈਠੇ ਨੇ, ਬੋਲ ਨਹੀਂ ਸਕਦੇ। ਜੇ ਇਹ ਜ਼ਰੂਰਤ ਆਪਾਂ ਨੂੰ ਵੀ ਪਤਾ ਵੀ ਹੈਗੀ ਏ, ਪੰਜਾਬੀ ਏ, ਪਰ ਮਤਲਬ ਨਹੀਂ ਬੋਲ ਸਕਦਾ ਕਿਉਂਕਿ ਕੇਜਰੀਵਾਲ ਉਹਨਾਂ ਨੇ ਲਗਾਮਾਂ ਖਿੱਚੀਆਂ ਹੋਈਆਂ ਨੇ।
ਅੱਛਾ, ਸਵਾਲ ਇੱਕ ਇਹ ਵੀ ਉੱਠ ਰਿਹਾ ਕਿ ਅਰਵਿੰਦ ਕੇਜਰੀਵਾਲ ਦਿਖਾਈ ਨਹੀਂ ਦਿੱਤੇ ਪੰਜਾਬ 'ਚ ਕਿਤੇ, ਆਮ ਤੌਰ ਤੇ ਹੁੰਦੇ ਆ, ਹੁਣ ਹੜ੍ਹਾਂ ਦੇ ਵਿੱਚ ਨਹੀਂ ਆਏ ਕਹਿੰਦੇ।
ਕੇਜਰੀਵਾਲ ਆਏ, ਉਹਨਾਂ ਦੀ ਟੋਪੀ ਵੀ ਨਹੀਂ ਲੱਭਣੀ ਸੀ ਕਿਉਂਕਿ ਪਤਾ ਹੈ ਲੋਕਾਂ ਨੇ, ਜਨਤਾ ਨੇ ਗਲ ਪੈਣਾ।
ਹਾਂ ਅੱਛਾ
ਠੀਕ ਹੈ ਨਾ ਜੀ। ਲੈਂਡ ਪੂਲਿੰਗ ਪਾਲਿਸੀ ਲਿਆਂਦੀ ਇਹਨਾਂ ਨੇ, ਉਸ ਤੋਂ 2 ਮਹੀਨੇ ਬਾਅਦ ਹੜ੍ਹ ਆਏ ਨੇ।
ਜੀ
ਕਿਵੇਂ ਆਏ ਨੇ? ਹੜ੍ਹ ਆਏ ਨਹੀਂ, ਲਿਆਂਦੇ ਗਏ ਨੇ। 23 ਚ ਹੜ੍ਹ ਆਏ ਨੇ ਤੇ 25 ਚ ਫੇਰ ਆ ਗਏ ਨੇ।
ਜੀ
ਦੱਸੋ ਜਨਤਾ ਜਾਏਗੀ ਕਿੱਧਰ, ਕੀ ਕਰਨਗੇ? ਜਦੋਂ ਡੁੱਬਣਾ ਪੰਜਾਬ ਡੁੱਬਣਾ। ਪੰਜਾਬ ਤੋਂ ਇਲਾਵਾ ਕੋਈ ਡੁੱਬਿਆ ਵੇਖਿਆ ਜੇ? ਕਦੇ ਜੰਗ ਲੱਗਦੀ ਹੈ ਤਾਂ ਪੰਜਾਬ ਮਰਦਾ, ਜੇ ਕੋਈ ਆਫਤ ਆਉਂਦੀ ਹੈ ਤਾਂ ਪੰਜਾਬ।
ਇਹ ਬਿਲਕੁਲ ਸਾਨੂੰ ਡਬੋਇਆ ਜਾ ਰਿਹਾ। ਰਾਜਸਥਾਨ ਦੀਆਂ ਨਹਿਰਾਂ ਖਾਲੀ ਨੇ, ਅੱਗੇ ਭਾਈ ਸਾਹਿਬ ਨੇ ਦੱਸਿਆ। ਉਹ ਰਾਜਸਥਾਨ ਦੇ ਲੋਕ ਪਿੱਟ ਰਹੇ ਨੇ, ਮੁੱਖ ਮੰਤਰੀ ਤੁਹਾਡਾ ਝੂਠਾ ਹੈ, ਝੂਠ ਮਾਰ ਰਿਹਾ, ਕਿਉਂਕਿ ਸਾਨੂੰ ਪਾਣੀ ਦੀ ਜ਼ਰੂਰਤ ਹੈ, ਦਿਓ ਸਾਨੂੰ ਜਿੰਨਾ ਦਿੱਤਾ ਜਾਂਦਾ ਪਾਣੀ ਦਿਓ, ਤੇ ਛੱਡਣ ਸਾਰੀਆਂ ਨਹਿਰਾਂ ਉੱਧਰ। ਜੇ ਦਰਿਆ ਦਰਿਆ ਇੱਕ ਇੱਕ ਦਰਿਆ ਖਿੱਚਣ ਵਾਲੀਆਂ ਨਹਿਰਾਂ ਬਣਾ ਲਈਆਂ ਹੁਣ ਇਹਨਾਂ ਨੇ, ਹਰਿਆਣੇ ਰਾਜਸਥਾਨ ਵਾਲਿਆਂ ਨੇ, ਜੇ ਉਹ ਦੋ ਦਰਿਆਵਾਂ ਦਾ ਪਾਣੀ ਤਾਂ ਖਿੱਚ ਕੇ ਲਿਜਾਂਦੀਆਂ ਹੀ, ਕੁਛ ਤਾਂ ਘਟਦਾ, ਕੁਛ ਤਾਂ ਲੋਕ ਬਚਦੇ। ਅੱਜ ਹਾਲਾਤ ਇਹ ਨੇ ਵੀਰ ਜੀ। ਮੈਂ ਬੇਨਤੀ ਕਰਨਾ ਚਾਹੁੰਦਾ ਸੈਂਟਰ ਸਰਕਾਰ ਨੂੰ ਵੀ, ਕਿਉਂਕਿ ਸੈਂਟਰ ਸਰਕਾਰ ਸਾਡੇ ਜਿਹੜੇ ਮੋਦੀ ਸਾਹਿਬ ਨੇ ਨਾ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਪੰਜਾਬ ਨੂੰ ਉਹ ਨਾ ਕਰੋ ਕਿ ਪੰਜਾਬ ਨੂੰ ਅੱਖੋਂ ਪਰੋਖੇ ਨਾ ਕਰੋ ਕਿ ਪੰਜਾਬ ਸਾਡਾ ਹੈ ਹੀ ਨਹੀਂ।
ਅੱਖੋਂ ਪਰੋਖੇ ਜੀ।
ਪੰਜਾਬ ਸੂਬਾ ਸਭ ਤੋਂ ਵਧੀਆ ਸੂਬਾ ਹੈ, ਸਭ ਤੋਂ ਚੰਗੇ ਲੋਕ ਪੰਜਾਬ ਸੂਬੇ 'ਚ ਵੱਸਦੇ ਨੇ, ਲੇਕਿਨ ਇਸ ਤਰ੍ਹਾਂ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ। ਪੰਜਾਬ ਨੂੰ ਘੱਟੋ ਘੱਟ ਇੱਕ ਬਹੁਤ ਵੱਡਾ ਪੈਕੇਜ ਦਿਓ ਜਿਹਦੇ ਨਾਲ ਜਿਹੜੇ ਲੋਕ ਨੇ ਨਾ ਉਹ ਸੰਭਲ ਸਕਣ। ਜਿਨ੍ਹਾਂ ਲੋਕਾਂ ਨੇ ਅੱਜ ਸਾਰੀ ਜ਼ਿੰਦਗੀ ਲਾ ਕੇ ਮਕਾਨ ਬਣਾਇਆ ਜੀ, ਉਹਨਾਂ ਦਾ ਮਕਾਨ ਟੁੱਟ ਗਿਆ, ਬਿਖਰ ਗਿਆ, ਉਹ ਮਕਾਨ ਦੁਬਾਰਾ ਬਣਾ ਲੇਗਾ?
ਜੀ
ਇਹ ਸਰਕਾਰ ਨੂੰ ਬਣਾ ਕੇ ਦੇਣੇ ਚਾਹੀਦੇ ਨੇ ਉਹਨਾਂ ਨੂੰ। ਔਰ ਜਿਹੜੀਆਂ ਜ਼ਮੀਨਾਂ ਅੱਜ ਤੁਸੀਂ ਉੱਧਰ ਜਾ ਕੇ ਪਿੱਛੇ ਜਾ ਕੇ ਵੇਖੋ ਕਿ ਜ਼ਮੀਨਾਂ ਜਿਹੜੀਆਂ ਨੇ ਨਾ, ਉਹ 10 ਫੁੱਟ ਤਾਂ ਥੱਲਿਓਂ ਪੱਟ ਲਈਆਂ ਨੇ ਤੇ 10 ਫੁੱਟ ਤੇ ਰੇਤਾ ਸੁੱਟਤਾ ਦਰਿਆ ਨੇ, ਉਹ ਮੰਨੀਆਂ ਹੀ ਨਹੀਂ। ਇਹ ਵੀ ਅੱਗੇ ਪਿਛਲੀ 23 'ਚ ਵੀ ਸੰਸਥਾਵਾਂ ਨੇ ਬਣਾਈਆਂ ਸੀ, ਖਾਲਸਾ ਏਡ ਆ ਗਈ ਜਾਂ ਹੋਰ। ਅੱਛਾ, ਦੂਜੀ ਗੱਲ ਰਾਸ਼ਨ ਦੀ ਮੇਰਾ ਵੀਰ ਕਰ ਰਿਹਾ ਸੀ।
ਜੀ।
ਰਾਸ਼ਨ ਜਿਹੜਾ ਨਾ, ਸਰਕਾਰ ਸਾਨੂੰ ਇੱਕ ਤਾਂ ਵਿਖਾਵੇ, ਕਿਤੇ ਤਾਂ ਵਿਖਾਵੇ ਵੀ ਇੱਥੇ ਅਸੀਂ ਰਾਸ਼ਨ ਵੰਡ ਰਹੇ ਹਾਂ। ਸਭ ਬਿਲਕੁਲ ਫੇਲੀਅਰ ਏ। ਸਾਰਾ ਰਾਸ਼ਨ ਜਿਹੜਾ ਬਠਿੰਡਾ ਤੋਂ ਛੱਡੋ ਤੁਸੀਂ ਰਾਜਸਥਾਨ ਕੀ, ਉਹ ਹੋਰ ਵੀ ਸਾਰੇ ਬਾਰਡਰ ਪੱਟੀ ਦੇ ਪਿੰਡਾਂ ਦੇ ਇੱਧਰ ਜਿਹੜੇ ਦੂਸਰੇ ਪਿੰਡ ਨੇ, ਲੁਧਿਆਣਾ ਸਾਈਡ ਜਾਂ ਇੱਧਰ ਬਠਿੰਡਾ, ਸੰਗਰੂਰ, ਉੱਧਰਲੇ ਸਾਈਡ ਦੇ ਜਾਂ ਸਾਡੇ ਪਿੰਡਾਂ ਦੇ ਲੋਕ ਜਿਹੜੇ ਬਚੇ ਹੋਏ ਨੇ, ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ ਪਾਣੀ ਨਹੀਂ ਆਇਆ, ਉਹ ਲੋਕ ਸਾਰੇ ਉੱਠ ਕੇ ਸੇਵਾ ਕਰ ਰਹੇ ਨੇ ਸਾਡੇ ਉਹਨਾਂ ਵੀਰਾਂ ਦੀ ਜਿਹੜੇ ਅੱਜ ਇਸ ਆਫਤ ਦੇ ਵਿੱਚ ਘਿਰੇ ਹੋਏ ਨੇ।
ਜੀ ਜੀ।
ਨਾ ਕਿ ਸਰਕਾਰ ਨਹੀਂ, ਸਰਕਾਰ ਲਾਉਂਦੇ। ਉਹ ਬਾਦਲ ਸਾਹਿਬ ਨੂੰ ਪੁੱਛਿਆ ਨਾ ਸਵਾਲ ਉਹਨਾਂ ਨੇ ਵੀ ਤੁਸੀਂ ਤਾਂ ਕਿਹਾ ਸੀ ਵੀ ਮੁਰਗੀ ਦਾ ਵੀ ਦਿਆਂਗਾ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛੋ
ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਿਆ ਸੀ, ਉਦੋਂ ਵੈਸੇ ਟਾਇਟ ਸੀ ਥੋੜ੍ਹੇ ਜਿਹੇ, ਤੇ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਕਿਹਾ ਸੀ ਵੀ ਮੁਰਗੀ ਮਰੀ ਦਾ ਵੀ ਮੈਂ ਮੁਆਵਜ਼ਾ ਦੇਵਾਂਗਾ, ਬੱਕਰੇ ਦਾ ਵੀ ਦੇਵਾਂਗਾ।
ਜੀ, ਬੱਕਰੀ ਦਾ ਵੀ ਦੇਵਾਂ।
ਉਹ ਕਹਿੰਦੇ ਤੁਸੀਂ ਪਿੱਤਰਗੜ੍ਹ ਪੀਡੀਸੀ ਦਿਓ। ਹੁਣ ਨਹੀਂ ਜੀ, ਨਹੀਂ ਪੀਡੀਸੀ ਦਿਓ। ਤੇ ਉਹ ਆਂਹਦੇ ਚਲ ਮੰਨ ਵੀ ਲਓ ਪੀਡੀਸੀ ਤੇ ਫੇਰ ਜੀ, ਫੇਰ ਆਂਹਦੇ ਸੁਖਬੀਰ ਨੂੰ ਪੁੱਛ ਲਓ।
ਹਾਂ
ਵੀ ਸੁਖਬੀਰ ਨੂੰ ਅਸੀਂ ਪੁੱਛੇ, ਸੁਖਬੀਰ ਨੂੰ ਬਾਹ ਗੱਦੀ ਤੇ 10 ਮਿੰਟ ਮੰਨ ਲਓ ਦੇ ਚਾਰ ਤੇ ਜਿਹੜੀ ਰਹਿੰਦੀ ਸਰਕਾਰੀ ਸੁਖਬੀਰ ਨੂੰ ਦੇ ਦੇ, ਜਾਂ ਇੱਥੇ ਤੈਨੂੰ ਕੋਈ ਬੰਦਾ ਰੋਂਦਾ ਦੇਖ ਜੇ ਤੇ ਕਹਿ ਦੀ।
ਜੀ।
ਤੇ ਹੁਣ ਸਾਰਾ ਪੰਜਾਬ ਛੱਡ ਕੇ ਪੰਜਾਬ ਦਾ ਬੇੜਾ ਗਰਕ ਕਰਤਾ ਬਾਈ ਜੀ।
ਅੱਛਾ, ਸਵਾਲ ਇੱਕ ਵੱਡਾ ਇਹ ਹੈ ਕਿ ਜਦੋਂ ਹੜ੍ਹ ਪੰਜਾਬ 'ਚ ਆਏ ਆ, ਉਸ ਸਮੇਂ ਮੁੱਖ ਮੰਤਰੀ ਸਾਹਿਬ ਚੇਨਈ ਦੇ ਵਿੱਚ ਬੈਠ ਕੇ ਇਡਲੀ ਖਾ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਬੁਰਾ ਹਾਲ ਹੋਇਆ ਪਿਆ, ਮੁੱਖ ਮੰਤਰੀ ਚੇਨਈ ਦੇ ਵਿੱਚ ਫਿਰਦੇ ਨੇ, ਘੁੰਮਦੇ।
ਤੁਹਾਨੂੰ ਮੈਂ ਦੱਸ ਤਾਂ ਦਿੱਤਾ ਵੀ ਮੁੱਖ ਮੰਤਰੀ ਹੈ ਹੀ ਨਹੀਂ, ਉਹ ਤਾਂ ਪ੍ਰਾਹੁਣਾਚਾਰੀ ਉਧਰ ਨਿਭਾਉਣ ਗਏ ਨੇ। ਉਹਨਾਂ ਨੂੰ ਕਿਤੇ ਸੱਦ ਲਿਆਉਣਾ ਉਹਨਾਂ ਨੇ ਵੀ ਚੱਲ ਆ ਜਾਓ ਇੱਥੇ, ਤੇ ਉਹ ਉਧਰ ਵੇਖਣ ਗਏ ਨੇ, ਲਿਆ ਕੇ ਉਹਨਾਂ ਨੇ ਉਹਦਾ ਪ੍ਰੂਫ ਕੀ ਦਿੱਤਾ ਸਾਨੂੰ? ਜਾਂ ਤਾਂ ਉਹਨੂੰ ਇੰਪਲੀਮੈਂਟ ਕਰਦੇ ਨਾ ਲਿਆ ਕੇ ਵੀ ਉਹਨਾਂ ਨੇ ਆਹ ਬੜਾ ਚੰਗਾ ਕੰਮ ਕੀਤਾ ਤੇ ਮੈਂ ਖਾਣਾ ਹੀ ਖਾ ਰਹੇ ਸੀ ਨਾ, ਤੇ ਉਹ ਹੀ ਲਿਆ ਕੇ ਸਾਡੇ ਪੰਜਾਬੀਆਂ ਨੂੰ ਖਵਾ ਦਿੰਦੇ ਜਿਹੜੇ ਹੜ੍ਹ 'ਚ ਅੱਜ ਮਰੇ ਪਏ ਨੇ, ਜਿਨ੍ਹਾਂ ਦੇ ਪੱਲੇ ਹੀ ਕੁਛ ਨਹੀਂ। ਅੱਜ 10 ਸਾਲ ਪੰਜਾਬ ਅੱਗੇ ਨਹੀਂ ਆ ਸਕਦਾ। ਜਿਹੜੇ ਜਿੱਥੇ ਜਿੱਥੇ ਪਾਣੀ ਆਇਆ ਨਾ, 10 ਸਾਲ ਪੰਜਾਬ ਅੱਗੇ ਨਹੀਂ ਆ ਸਕਦਾ। ਤੇ ਜੇ ਪਰਮਾਤਮਾ ਚਾਹਿਆ, ਅਕਾਲੀ ਦਲ ਸਰਕਾਰ ਰਹੀ ਏ 10 ਸਾਲ, ਸਾਡਾ ਬਾਰਡਰ ਸਾਰਾ ਕੂਕ ਰਿਹਾ ਇਸ ਗੱਲ ਨੂੰ ਕਿ ਅਕਾਲੀ ਦਲ ਸਰਕਾਰ ਦੇ ਵਿੱਚ ਕਦੇ ਪਾਣੀ ਨਹੀਂ ਸੀ ਆਇਆ। ਤੇ ਇਹ ਸਰਕਾਰ ਨੂੰ ਆ ਬਣੀ ਨੂੰ 22 ਚ ਬਣੀ ਏ, 23 ਚ ਵੀ ਆ ਗਿਆ ਤੇ 25 ਚ ਵੀ ਆ ਗਿਆ। ਆਫਤ ਇਹ ਪਾਣੀ ਨਹੀਂ, ਇਹ ਆਫਤ ਡੈਮਾਂ ਦਾ ਕੋਈ ਸੰਭਾਲ ਨਹੀਂ ਕੀਤੀ, ਸੇਮ ਨਾਲਿਆਂ ਦੀ ਕੋਈ ਸੰਭਾਲ ਨਹੀਂ ਕੀਤੀ ਕਿਸੇ ਤਰ੍ਹਾਂ ਦਾ ਕੋਈ। ਇਹਨਾਂ ਦੇ ਜਿੰਨੇ ਵੀ ਅਫਸਰ ਨੇ ਉਹ ਸਾਰੇ ਉੱਥੋਂ ਫੰਡ ਇਹਨਾਂ ਦੇ ਰਿਲੀਜ਼ ਹੁੰਦੇ ਨੇ, ਨਹੀਂ ਹੁੰਦੇ, ਜੇ ਹੁੰਦੇ ਨੇ ਤਾਂ ਉਹ ਖਾ ਜਾਂਦੇ ਨੇ। ਕਿਸੇ ਵੀ ਸੇਮ ਨਾਲੇ ਦੀ ਸਫਾਈ ਕੀਤੀ ਹੁੰਦੀ। ਦਰਿਆ ਜਿਹੜਾ ਨਾ ਵੀਰ ਜੀ, ਜਿਹੜਾ ਦਰਿਆ ਹੈ, ਦਰਿਆ ਦਾ ਇੱਕ ਏਰੀਆ ਹੈ, 20 ਕਿੱਲੇ, 25 ਕਿੱਲੇ ਜਾਂ 30 ਕਿੱਲੇ ਉਹਦਾ ਏਰੀਆ ਹੈ। ਉਹ ਏਰੀਆ ਦੇ ਵਿੱਚ ਦਰਿਆ ਵਗਦਾ। ਅੱਜ ਸਾਡੇ ਤੇ ਦੋਸ਼ ਇਹ ਵੀ ਲਾਇਆ ਜਾ ਰਿਹਾ ਲੋਕਾਂ ਨੇ ਦਰਿਆ ਵਾਹ ਲਿਆ, ਨੱਪ ਲਿਆ, ਲੇਕਿਨ ਲੋਕਾਂ ਨੇ ਦਰਿਆ ਨਹੀਂ ਨੱਪਿਆ।
ਨੱਪ ਲਿਆ।
ਦਰਿਆ ਨੇ ਲੋਕਾਂ ਦੀਆਂ ਜ਼ਮੀਨਾਂ ਦਰਿਆ ਬਣਾ ਦਿੱਤੀਆਂ ਨੇ। ਮਾਲਕੀ ਜ਼ਮੀਨਾਂ, ਜਿਹੜੀਆਂ ਮਾਲਕੀ ਜ਼ਮੀਨਾਂ ਨੇ, ਉਹ ਦਰਿਆ ਬਣ ਗਈਆਂ ਨੇ। ਸਰਕਾਰ ਨੂੰ ਚਾਹੀਦਾ ਸੀ, ਸੈਂਟਰ ਸਰਕਾਰ ਅੱਜ ਤਾਂ ਸਾਡੇ ਨਾਲ ਮਤਰੇਈ ਮਾਂ ਵਾਲਾ ਸ਼ੁਰੂ ਤੋਂ ਹੀ ਕਰ ਰਹੀ ਏ। ਜੇ ਮੋਦੀ ਸਾਹਿਬ ਕਹਿੰਦੇ ਨੇ ਨਾ ਕਿ ਮੈਂ ਪੰਜਾਬ ਦੇ ਵਿੱਚ ਅਸੀਂ ਕੁਝ ਨਾ ਕੁਝ ਕਰਨਾ ਚਾਹੁੰਦੇ ਆ ਜਾਂ ਜਿੱਤਣਾ ਚਾਹੁੰਦੇ ਆ, ਐਵੇਂ ਨਹੀਂ ਜਿੱਤਿਆ ਜਾਂਦਾ ਈਰਖਾ ਕਰਕੇ, ਪਿਆਰ ਨਾਲ ਜਿੱਤਿਆ ਜਾਂਦਾ ਹੈ। ਪਿਆਰ ਵਿਖਾਓ ਪੰਜਾਬ ਦੇ ਲੋਕਾਂ ਨੂੰ, ਜੇ ਪੰਜਾਬ ਦੇ ਵਿੱਚ ਕੋਈ ਸਰਕਾਰ ਦਾ ਮੂੰਹ ਵੇਖਣਾ ਜੇ ਤੇ। ਮੋਦੀ ਸਾਹਿਬ, ਇਹ ਐਵੇਂ ਨਹੀਂ ਚੱਲਣਾ। ਅਮਿਤ ਸ਼ਾਹ ਤੇ ਮੋਦੀ ਜੀ ਕਦੀ ਉਧਰ ਅਡਾਨੀ ਅੰਬਾਨੀ ਦਿਸ ਰਿਹਾ, ਅਡਾਨੀ ਅੰਬਾਨੀ ਦਿਸ ਰਿਹਾ, ਇੱਧਰ ਵੀ ਮਾੜੀ ਜੀ ਝਾਤ ਮਾਰ ਲਓ ਵੀ ਜਿਹੜਾ ਸਭ ਤੋਂ ਸੀਨਾ ਤਾਣ ਕੇ ਅੱਗੇ ਖੜੇ ਹੁੰਦੇ ਨੇ ਪੰਜਾਬੀ, ਉਹਨਾਂ ਵੱਲ ਵੀ ਨਿਗਾਹ ਮਾਰੋ।
ਫਿਰ ਜਿਨ੍ਹਾਂ ਨੂੰ ਜਿਤਾਇਆ ਪੰਜਾਬੀਆਂ ਨੇ, ਫਿਰ ਉਹ ਕੀ ਕਰ ਰਹੇ? ਕਿਉਂਕਿ ਚੋਣਾਂ ਫੇਰ ਆਉਣ ਵਾਲੀਆਂ ਨੇ, ਸਾਲ ਡੇਢ ਸਾਲ ਰਹਿ ਗਿਆ, ਫਿਰ ਉਦੋਂ ਕੀ ਹਾਲਾਤ ਬਣਨਗੇ ਇੱਥੇ?
ਉਹ ਤਾਂ ਹਾਲਾਤ ਆਪਾਂ ਨੂੰ ਦਿਸੀ ਜਾਂਦੇ ਨੇ ਜੀ। 3.5 ਸਾਲ ਇਹਨਾਂ ਦੀ ਸਰਕਾਰ ਚੱਲ ਗਈ। 3.5 ਸਾਲਾਂ ਦੇ ਵਿੱਚ ਤੁਸੀਂ ਮੈਨੂੰ ਇੱਕ ਵੀ ਇਹੋ ਜਿਹਾ ਕੰਮ ਦੱਸ ਦਿਓ ਵੀ ਜਿਹੜਾ ਇਹਨਾਂ ਬੜਾ ਵਧੀਆ ਜਸੀਰੇ ਦਾ ਪੰਜਾਬ ਦੀ ਖਾਤਰ ਕੀਤਾ ਹੋਵੇ। ਇੱਕ ਦੋ ਚਾਰ ਕੰਮ ਕਿਤੇ ਮੇਰੇ ਵਰਗਾ ਸੱਜਣ ਕੋਈ ਐਮਐਲਏ ਚੰਗਾ ਨਿਕਲਿਆ, ਉਹ ਕੋਈ ਇੱਕ ਅੱਧੇ ਪੁਲ ਲੈ ਲਿਆ ਜਾਂ ਕੋਈ ਨਿੱਕੇ ਇਹੋ ਜਿਹੀਆਂ ਚੀਜ਼ਾਂ, ਕੋਈ ਸੜਕਾਂ ਸੁੜਕਾਂ ਦਾ ਕੋਈ ਕਰ ਲਿਆ ਤਾਂ ਕਹਿ ਨਹੀਂ ਸਕਦੇ। ਹੁਣ ਤੇ ਮੁੱਖ ਮੰਤਰੀ ਸਾਹਿਬ ਦੇ ਪੱਲੇ ਕੱਖ ਨਹੀਂ। ਤੇ ਦੂਜੀ ਗੱਲ ਹੁਣ ਤੁਸੀਂ ਇੱਕ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਕਿਉਂਕਿ ਜ਼ਿਮੀਂਦਾਰ ਭਰੇ ਪਏ ਨੇ, ਜ਼ਿਮੀਂਦਾਰਾਂ ਨੂੰ ਮਾਰਤਾ ਇਸ 3.5 ਸਾਲਾਂ 'ਚ ਇਸ ਸਰਕਾਰ ਨੇ, ਬੇੜਾ ਗਰਕ ਕਰਤਾ ਜ਼ਿਮੀਂਦਾਰਾਂ ਦਾ। ਹੁਣ ਜਿਹੜਾ ਉਹ ਭਾਰਤਮਾਲਾ ਰੋਡ ਲੰਘਿਆ, ਉਹਦਾ ਪੈਸਾ, ਜਿਹੜਾ ਪੈਸਾ ਸੈਂਟਰ ਤੋਂ ਇਹਨਾਂ ਨੇ ਲੈ ਲਿਆ, ਕੰਪਨੀਆਂ ਤੋਂ ਪੈਸਾ ਇਹਨਾਂ ਨੇ ਲੈ ਲਿਆ, ਤੇ ਉਹ ਪੈਸਾ ਜ਼ਿਮੀਂਦਾਰ ਨੂੰ ਨਹੀਂ ਦੇ ਰਹੇ। ਧੱਕੇ ਨਾਲ ਪੁਲਿਸ ਲਿਜਾ ਕੇ ਉੱਥੇ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਾ ਰਿਹਾ। ਕਿਉਂ ਕਰਾ ਰਿਹਾ? ਕੀ ਕਸੂਰ ਕੀਤਾ ਜ਼ਿਮੀਂਦਾਰਾਂ ਨੇ? ਪੈਸਾ ਇੱਕ ਨਹੀਂ ਦਿੱਤਾ ਤੇ ਕਬਜ਼ਾ ਜ਼ਮੀਨਾਂ ਤੇ ਚੱਲ ਕੇ ਜੀ ਰੋਡ ਬਣਾਉਣੇ ਸ਼ੁਰੂ ਕਰ ਦਿਓ। ਉਹ ਕਹਿੰਦੇ ਸਾਨੂੰ ਪੈਸੇ ਦਿਓ ਤੇ ਰੋਡ ਬਣਾ ਲਓ, ਕੰਪਨਸੇਸ਼ਨ ਮਿਲਦਾ ਹੈ ਨਾ। ਆਪਾਂ ਨੂੰ ਪਤਾ ਵੀ ਅੱਗੇ ਵੀ ਪਾਲਿਸੀਆਂ ਬਣੀਆਂ ਨੇ ਜਿਹਦੇ ਵਿੱਚ ਜੇ ਉਹਦੀ ਆਪਾਂ ਜ਼ਮੀਨ ਚੋਂ ਸੜਕ ਬਣਾਉਣੀ ਹੈ ਜਾਂ ਕੁਝ ਬਣਾਉਣਾ ਤਾਂ ਉਹਨੂੰ 4 ਗੁਣਾ ਉਹਦਾ ਰੇਟ ਦੇਣਾ ਪੈਂਦਾ ਔਰ ਉਹਦਾ ਮੁੜ ਜਿਹੜਾ ਵਸੇਬਾ ਹੈ ਉਹ ਵੀ ਬਣਾਉਣਾ ਪੈਂਦਾ। ਉਹ ਸਾਰਾ ਕਰਕੇ ਜ਼ਿਆਦਾ ਨਹੀਂ ਤਾਂ 2 ਕਰੋੜ ਰੁਪਈਆ ਕਿੱਲੇ ਦਾ ਅੱਜ ਦੇ ਹਾਲਾਤ ਨਾਲ ਬਣਦਾ। ਲੇਕਿਨ ਉਹਨਾਂ ਦੇ ਰਹੇ ਨੇ ਕਿਸੇ ਨੂੰ 20 ਲੱਖ, ਕਿਸੇ ਨੂੰ 30 ਲੱਖ, ਕਿਸੇ ਨੂੰ 40 ਲੱਖ। 40 ਲੱਖ 'ਚ ਮੈਨੂੰ ਹੁਣ ਪੰਜਾਬ 'ਚ ਕਿਤੇ ਕਿੱਲਾ ਲੈ ਕੇ ਵਿਖਾਓ, ਮਿਲ ਜੇਗਾ?
40 ਲੱਖ ਤੋਂ 50 ਲੱਖ ਤੋਂ 70 ਲੱਖ ਰੁਪਈਆ ਰੇਟ ਹੋਇਆ ਪਿਆ ਜ਼ਮੀਨ ਦਾ ਪੰਜਾਬ ਦੇ ਵਿੱਚ, ਤੇ ਇਹ ਸਾਨੂੰ 30-30 ਲੱਖ 40-40 ਲੱਖ ਦੇ ਕੇ ਜ਼ਮੀਨਾਂ ਖੋਹਦੇ ਨੇ ਤੇ ਖੋਹੀ ਵੀ ਜਾ ਰਹੇ ਨੇ। ਕੋਈ ਸ਼ੱਕ ਨਹੀਂ ਗਾ, ਪੁਲਿਸ ਨਾਲ ਜਾਂਦੀ ਏ। ਸਾਡੀ ਪੰਜਾਬ ਪੁਲਿਸ ਨੂੰ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਤੁਹਾਡੇ ਹੀ ਭੈਣ ਭਰਾ ਨੇ ਤੇ ਤੁਹਾਡੇ ਹੀ ਪੁੱਤਰਾਂ ਧੀਆਂ ਦੇ ਅੱਗੇ ਆਉਣੀ ਇਹ ਗੱਲ ਜਿਹੜੀ ਅੱਜ ਤੁਸੀਂ ਇਹ ਕਰ ਰਹੇ ਹੋ, ਨਜਾਇਜ਼ ਧੱਕੇ ਸਰਕਾਰ ਦੇ ਕਹਿਣ ਤੇ ਕਰਾ ਰਹੇ ਹੋ, ਇਹ ਛੱਡ ਦਿਓ। ਭਗਵੰਤ ਮਾਨ ਦੇ ਪੱਲੇ ਕੁਝ ਨਹੀਂ ਹੈਗਾ, ਇਹ ਤੁਸੀਂ ਵੇਖਿਆ ਜਿਹਨੇ ਰਹਿਣਾ ਹੀ ਨਹੀਂ। ਕਿਉਂ ਉਹਦੀ ਮੰਮੀ ਮਹੀਨੇ ਬਾਅਦ ਮੇਰੇ ਖਿਆਲ ਉਹ ਆਸਟ੍ਰੇਲੀਆ ਗੇੜਾ ਲਾਉਂਦੀ ਏ, ਜੋ ਮਾਲ ਸਾਰਾ ਇਕੱਠਾ ਹੁੰਦਾ ਚੱਲ ਆਸਟ੍ਰੇਲੀਆ। ਇਹਨਾਂ ਦਾ ਟਾਈਮ ਨਾਲ ਹੀ ਚੜ੍ਹ ਜਾਣਾ, ਪਤਾ ਇਹਨਾਂ ਨੇ ਨਹੀਂ ਰਹਿਣਾ ਇੱਥੇ। ਤੇ ਕੇਜਰੀਵਾਲ ਹੋਣੀ ਆ, ਸੰਜੇ ਸਿੰਘ ਤੇ ਸਿਸੋਦੀਆ ਤੇ ਆ ਜਿਹੜਾ ਜਿੰਨੇ ਵੀ ਇਹਨਾਂ ਦੇ ਆ ਕੇ ਬੈਠੇ ਨੇ ਚੰਡੀਗੜ੍ਹ ਦੇ ਵਿੱਚ, ਜਿਨ੍ਹਾਂ ਬੇੜਾ ਗਰਕ ਕਰ ਦਿੱਤਾ ਸਾਰਾ ਪੰਜਾਬ ਦਾ ਤੇ ਚੰਡੀਗੜ੍ਹ ਦਾ ਵੀ, ਉਹ ਬੰਦਿਆਂ ਨੇ ਆਪਾਂ ਨੂੰ ਲੱਭਣਾ ਇੱਥੋਂ। ਉਹ ਸਿਰਫ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ, ਪੰਜਾਬ ਨੂੰ ਲੁੱਟ ਕੇ ਜਿੰਨਾ ਵੀ ਸਾਡਾ ਖਜ਼ਾਨਾ ਲੁੱਟ ਕੇ ਲਿਜਾਣਾ ਚਾਹੁੰਦੇ ਨੇ ਵੀ ਕਿਵੇਂ ਨਾ ਕਿਵੇਂ ਲੁੱਟਿਆ। ਜੇ ਸਾਡੇ ਵੀਰ ਨਾ ਉੱਠਦੇ ਤੇ ਜਿਹੜੀ ਲੈਂਡ ਪੂਲਿੰਗ ਇਹਨਾਂ ਪਾਲਿਸੀ ਲਿਆਂਦੀ, ਹੁਣ ਜੇ ਲੱਖ ਕਿੱਲਾ ਹੈ ਜੀ, 1 ਲੱਖ ਕਿੱਲਾ ਜ਼ਿਮੀਂਦਾਰ ਨੂੰ ਦੇਣਾ ਵੀ ਕੱਖ ਨਹੀਂ, ਉਹਦੀ ਜ਼ਮੀਨ ਦੇ ਵਿੱਚੋਂ ਉਹਨੂੰ 12 ਗਜ ਦਾ 1200 ਗਜ ਦਾ ਪਲਾਟ ਦੇਣਾ, 1200 ਗਜ ਦਾ ਪਲਾਟ ਕਿੱਲਾ ਸਾਡਾ, ਤੇ 1200 ਗਜ ਦਾ ਪਲਾਟ ਸਾਨੂੰ ਤੁਸੀਂ ਦਿਓਗੇ, ਅਸੀਂ ਤੁਹਾਨੂੰ ਨਹੀਂ ਦਿੰਦੇ ਕਿੱਲੇ, ਠੀਕ ਹੈ ਨਾ ਜੀ। ਬਾਕੀ ਜਿਹੜਾ 50% ਬਚਦੀ ਜ਼ਮੀਨ ਉਹ ਕੌਣ ਲਏਗਾ, ਉਹਦਾ ਪੈਸਾ ਕੌਣ ਲਏਗਾ? ਇਸ ਕਰਕੇ ਇਹਨਾਂ ਦੀਆਂ ਸਭ ਨੀਤੀਆਂ ਗਲਤ ਨੇ। ਹੁਣ ਇਹਨਾਂ ਨੇ ਆਹ ਕੀਤਾ ਮੋਦੀ ਸਾਹਿਬ ਨਾਲ, ਭਾਵੇਂ ਕੇਜਰੀਵਾਲ ਜੋ ਮਰਜ਼ੀ ਉੱਤੋਂ ਤੋਂ ਭੰਡਦੇ ਹੁੰਦੇ ਨੇ, ਅੰਦਰੋਂ ਸਾਰੇ ਇੱਕ ਨੇ। ਮੋਦੀ ਸਾਹਿਬ ਤੇ ਅਮਿਤ ਸ਼ਾਹ, ਆਪਣਾ ਅਮਿਤ ਸ਼ਾਹ ਤੇ ਕੇਜਰੀਵਾਲ ਤੇ ਸੰਜੇ ਸਿੰਘ, ਜਿੰਨੀ ਸਕੀਮ ਇਹਨਾਂ ਨੇ ਲਾਈ ਹੋਈ ਨਾ, ਸਭ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹਨਾਂ ਲਾਈ ਏ। ਪੰਜਾਬ ਦੇ ਵਿੱਚ ਹੜ੍ਹ ਅੱਗੇ ਨਹੀਂ ਆਏ ਕਦੇ, ਇੰਨੇ ਹੜ੍ਹ ਕਦੇ ਅੱਗੇ ਆਪਾਂ ਵੇਖੇ ਸਨ? 88 ਵਾਲਾ ਹੜ੍ਹ ਆਇਆ ਸੀ, ਉਹਦੇ ਵਿੱਚ ਚਲੋ ਨੁਕਸਾਨ ਹੋਏ ਸੀ ਲੋਕਾਂ ਦੇ, ਤੇ ਉਦੋਂ ਵੀ ਸਰਕਾਰ ਨੇ ਸਹੂਲਤਾਂ ਵੀ ਦਿੱਤੀਆਂ ਸੀ, ਸਭ ਕੁਝ ਲੋਕਾਂ ਨੂੰ ਦਿੱਤਾ ਸੀ। ਅੱਜ ਤੇ ਇਹਨਾਂ ਦਾ ਅਫਸਰ ਹੁਣ ਨਵੀਂ ਇੱਕ ਗੱਲ ਇਹਨਾਂ ਦੇ ਬਾਰੇ ਕਿ ਸਕੂਲ ਦੀ ਆਈ ਵੀ ਇਹਨਾਂ ਦੇ ਸਾਰੇ ਗਏ ਨੇ ਉੱਥੇ ਆਪਣਾ ਅਮਲਾ ਫਾਲਾ, ਤੇ ਉਹਨਾਂ ਬੱਚਿਆਂ ਨੂੰ ਸਾਰਿਆਂ ਨੂੰ ਕੋਈ ਕੁਰਕੁਰੇ ਦੇ ਕੋਈ ਲੇਜ਼ ਤੇ ਪੈਕਟ ਫੜਾ ਕੇ ਤੇ ਫੋਟੋ ਕਰਾ ਕੇ ਤੇ ਮੁੜ ਕੇ ਉਹਨਾਂ ਤੋਂ ਵਾਪਸ ਲੈ ਕੇ ਗੱਡੀ 'ਚ ਰੱਖ ਕੇ ਲੈ ਗਏ, ਉਹ ਗਏ। ਤਾਂ ਉਹ ਜੋ ਬੱਚੇ ਰੋਈ ਜਾਂਦੇ ਨੇ ਵੀ ਸਾਡੇ ਕੋਲ ਖੋਹ ਕੇ ਫਿਰ ਗੱਡੀ 'ਚ ਲੈ ਗਏ ਨੇ, ਸਾਨੂੰ ਦਿੱਤੇ ਹੀ ਨਹੀਂ ਗੇ, ਤੇ ਫਿਰ ਲੈਣ ਕੀ ਆਏ ਜੀ? ਜੇ ਇਹੀ ਕੁਝ ਕਰਨਾ ਨਾ, ਇਹ ਫਰਾਡ ਕਰਨਾ, ਅੱਜ ਫਰਾਡ ਕਰਨ ਦਾ ਟਾਈਮ ਨਹੀਂ, ਅੱਜ ਲੋਕਾਂ ਦੇ ਗਲ ਲਾਉਣ ਦਾ ਟਾਈਮ ਹੈ। ਲੋਕਾਂ ਨੂੰ ਜਿਹੜੇ ਹਾਲਾਤ, ਲੋਕਾਂ ਦੇ ਬੱਚੇ ਬੀਬੀਆਂ ਇਹੋ ਜਿਹੇ ਛੱਤਾਂ ਤੇ ਚੜ੍ਹ ਕੇ ਬੈਠੇ ਨੇ, ਹੁਣ ਮੀਂਹ ਪੈ ਰਿਹਾ ਤੇ ਜਿਹੜੇ ਛੱਤਾਂ ਤੇ ਬੈਠੇ ਨੇ ਉਹਨਾਂ ਦਾ ਹਾਲ ਵੇਖੋ ਕਿ ਆਪਾਂ ਅੰਦਰ ਮਹਿਸੂਸ ਕਰੀਏ ਹਾਂ ਵੀ ਉਹਨਾਂ ਦਾ ਹਾਲ ਕੀ ਹੈ। ਬੜੀ ਬੁਰੀ ਹਾਲਾਤ ਹੈ। ਅਜੇ ਜਿੰਨੀਆਂ ਸਾਡੀਆਂ ਸੰਸਥਾਵਾਂ ਨੇ, ਜਿਵੇਂ ਆਹ ਕਿਹੜੀ ਸੀ ਬਾਬਾ ਦੀਪ ਸਿੰਘ ਸੇਵਾ ਦਲ, ਜਾਂ ਜਿੰਨੀਆਂ ਵੀ ਚੰਗੀਆਂ ਸੰਸਥਾਵਾਂ ਨੇ, ਉਹ ਜਿੰਨਾ ਕੋ ਸਾਥ ਦੇ ਰਹੀਆਂ ਨੇ, ਟਰਾਲੇ ਭਰ ਭਰ ਰਾਸ਼ਨ ਦੇ ਆ ਰਹੇ ਨੇ, ਤੂੜੀ ਦੇ ਆ ਰਹੇ ਨੇ, ਫੀਡ ਦੇ ਆ ਰਹੇ ਨੇ, ਬੜਾ ਕੁਝ ਲਿਆਈ ਜਾ ਰਹੇ ਨੇ ਲੋਕ ਸਾਡੇ। ਪਰ ਅਗਾਂਹ ਥੋੜ੍ਹੀ ਜਿਹੀ ਮੈਨੇਜਮੈਂਟ ਦੀ ਜਿਹੜੀ ਕਮੀ ਹੈ, ਕਿਉਂਕਿ ਕਈ ਵੀਰ ਸਾਡੇ ਸੱਜਣ ਧਿਆਨ ਨਹੀਂ ਕਰਦੇ ਵੀ ਉੱਥੇ ਜਿਹੜੇ ਬੰਦਿਆਂ ਦੀ ਜ਼ਮੀਨ ਵਿੱਚ ਨਹੀਂ ਆਈ, ਉਹ ਬੰਦਿਆਂ ਨੂੰ ਸ਼ਰਮ ਹੋਣੀ ਚਾਹੀਦੀ ਏ ਕਿ ਜਿਹੜਾ ਡੁੱਬਿਆ ਪਿਆ ਉਹਨੂੰ ਤੇ ਦਿਓ, ਤੇ ਜਿਹੜਾ ਬੰਦਾ ਬਿਨਾਂ ਵਜ੍ਹਾ ਤੋਂ ਅੱਗੇ ਜਾ ਕੇ ਲੈ ਕੇ ਤੇ 10 ਮਿੰਟ ਬਾਅਦ ਵੇਚ ਦਿੰਦਾ, ਉਹ ਬੰਦੇ ਨੂੰ ਸ਼ਰਮ ਹੋਣੀ ਚਾਹੀਦੀ ਹੈ। ਇਹੋ ਜਿਹਾ ਕੰਮ ਨਾ ਕਰੇ ਕਿ ਸੰਸਥਾਵਾਂ ਜਿਹੜੀਆਂ ਰਾਸ਼ਨ ਲੈ ਕੇ ਆਉਣ, ਉਹ ਸਹੀ ਜਗ੍ਹਾ ਤੇ ਵੰਡਿਆ ਜਾਵੇ, ਸਹੀ ਬੰਦੇ ਕੋਲ ਪਹੁੰਚ ਸਕੇ। ਸੋ ਮੇਰੀ ਬੇਨਤੀ ਹੈ ਸੈਂਟਰ ਸਰਕਾਰ ਨੂੰ ਕਿ ਇਹਨੂੰ ਘੱਟੋ ਘੱਟ ਪੰਜਾਬ ਨੂੰ ਕੋਈ 2-3 ਹਜ਼ਾਰ ਕਰੋੜ ਦਾ ਪੈਕੇਜ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ, ਤੇ ਜੇ ਨਹੀਂ ਤਾਂ ਇਹ ਸਾਰਾ ਦੇਸ਼ ਗੁਲਾਮ ਕਰਨਾ ਤੇ ਜੋ ਮਰਜ਼ੀ ਕਰ ਲਓ। ਤੇ ਹਰ ਗੱਲ ਤੇ ਕਿਤੇ ਵੀ ਪਿਛਲੀਆਂ ਲੜਾਈਆਂ ਵੇਖ ਲਓ, ਪੰਜਾਬ ਅੱਗੇ ਅੜ ਕੇ ਖੜਿਆ ਤੇ ਅਸੀਂ ਲੜਾਈਆਂ ਜਿੱਤੀਆਂ ਨੇ, ਪੰਜਾਬੀਆਂ ਨੇ ਜਿਤਾਈਆਂ ਨੇ। 71 ਦੀ ਲੜਾਈ ਦੇ ਵਿੱਚ ਪਤਾ ਵੀ ਉਹ ਜਰਨਲ ਸਾਡਾ ਖੜ ਗਿਆ ਸੀ ਅੜ ਕੇ, ਇਹ ਤਾਂ ਆਂਦੇ ਛੱਡ ਦਿਓ, ਹਰਿਮੰਦਰ ਸਾਹਿਬ ਗਿਆ ਛੱਡ ਦਿਓ, ਦਿੱਲੀ ਬਚਾਓ। ਉਹ ਸਾਡੇ ਕਰਨਲ ਹਰਬਖਸ਼ ਸਿੰਘ ਨੇ ਕਿਹਾ ਵੀ ਦਿੱਲੀ ਬਚਾਓ, ਅੱਗੇ ਸਾਡਾ ਨਨਕਾਣਾ ਸਾਹਿਬ ਚਲਾ ਗਿਆ, ਸਾਡਾ ਪੰਜਾ ਸਾਹਿਬ ਚਲਾ ਗਿਆ, ਸਾਡਾ ਸਾਰਾ ਕੁਝ ਚਲਾ ਗਿਆ, ਹੁਣ ਹਰਿਮੰਦਰ ਸਾਹਿਬ ਛੱਡ ਦਈਏ, ਇਹ ਮੈਂ ਨਹੀਂ ਕਰਨਾ। ਉਹਨੇ ਕਿਹਾ ਮੈਂ ਆਪ ਜਾਵਾਂਗਾ, ਮੈਂ ਵੇਖਾਂਗਾ ਵੀ ਕੀ ਮਾਹੌਲ ਹੈ ਉੱਥੇ, ਕੀ ਪ੍ਰੋਗਰਾਮ, ਜੇ ਮੈਨੂੰ ਲੱਗੇਗਾ ਮੈਂ ਮੁੜ ਆਵਾਂਗਾ। ਉਹਨੇ ਆਪਣੀ ਫੌਜ ਨੂੰ ਫਿਰ ਥੋੜ੍ਹਾ ਜਿਹਾ ਹੱਲਾਸ਼ੇਰੀ ਦਿੱਤੀ ਵੀ ਕੰਜਰੋ ਜੇ ਹੁਣ ਆਪਾਂ ਫਿਰ ਬਾਅਦ 'ਚ ਆਪਾਂ ਕੀ ਕਰਨਾ ਜੇ ਆਪਣਾ ਹਰਿਮੰਦਰ ਸਾਹਿਬ ਵੀ ਚਲਾ ਗਿਆ। ਉਹਨਾਂ ਫੌਜਾਂ ਨੇ ਇਹੋ ਜਿਹਾ ਲੜਿਆ ਕਿ ਇਹਨਾਂ ਦੇ ਜਿਹੜੇ ਅਮਰੀਕਾ ਨੇ ਪੈਟਨ ਟੈਂਕ ਦਿੱਤੇ ਸੀ ਨਾ ਪਾਕਿਸਤਾਨ ਦੇ, ਉਹ ਵੀ ਡਾ ਡਾ ਕੇ ਇਹਨਾਂ ਨੇ ਤਸੱਲੀਆਂ ਕਰਾਤੀਆਂ। ਤੇ 91,000 ਕੇ 92,000 ਫੌਜੀ ਉਹਨਾਂ ਦਾ ਬੰਦੀ ਬਣਾਇਆ ਸੀ। ਉਹ ਸੀ ਕੁਰਬਾਨੀ। ਤੇ ਉਹਦੇ ਨਾਲ ਇਹਨਾਂ ਨੇ ਕੀਤਾ ਕੀ? ਜਨਰਲ ਹਰਬਖਸ਼ ਸਿੰਘ ਨਾਲ ਕੀਤਾ ਕੀ? ਇਹ ਜਨਰਲ ਸ਼ਬੇਗ ਸਿੰਘ ਨਾਲ ਕੀ ਕੀਤਾ? ਇਹ ਨਾ ਸਾਡੇ ਨਾਲ ਸੈਂਟਰ ਸ਼ੁਰੂ ਤੋਂ ਹੀ ਨਫ਼ਰਤ ਦੀ ਜਿਹੜੀ ਭਾਸ਼ਾ ਵਰਤ ਰਿਹਾ ਨਾ, ਜਾਂ ਨਫ਼ਰਤ ਨਾਲ ਸਾਨੂੰ ਦੇਖ ਰਿਹਾ, ਇਹ ਨਾ ਦੇਖੇ। ਬਿਲਕੁਲ ਸਾਰੇ ਭਰਾਵਾਂ ਨੂੰ ਇੱਕ ਰੱਖੇ ਯਾਰ, ਹੋਰ ਵੀ ਤਾਂ ਜਿੱਥੇ ਪੈਕੇਜ ਦਿੰਦਾ ਨਹੀਂਗਾ। ਜੇ ਦੂਜੇ ਜਿਵੇਂ ਬਿਹਾਰ, ਉੜੀਸਾ, ਅਸਾਮ, ਉਧਰ ਵੀ ਐਵੇਂ ਹੜ੍ਹ ਆਉਂਦੇ ਨੇ, ਉਧਰ ਸਾਰੇ ਪੈਕੇਜ ਦਿੱਤੇ ਆ, ਸਭ ਕੁਝ ਦਿੱਤਾ ਜਾਂਦਾ। ਪੰਜਾਬ ਮਤਰੇਈ ਮਾਂ ਵਾਲਾ ਸਲੂਕ ਨਾ ਕਰਨ, ਪੰਜਾਬ ਨੂੰ ਅੱਗੇ ਰੱਖ ਕੇ ਰੱਖ ਲੈਣ। ਅੱਜ ਮੋਦੀ ਜਾਂ ਅਮਿਤ ਸ਼ਾਹ ਜਾਂ ਜਿਹੜਾ ਵੀ ਹੈ, ਪੰਜਾਬ ਦੀ ਇਹ ਸੋਚ ਲੈ ਕੇ ਚੱਲ ਪੈਣ ਵੀ ਪੰਜਾਬ ਨੂੰ ਅਸੀਂ ਨਾਲ ਲੈ ਕੇ ਚੱਲਣਾ ਹੈ, ਤੇ ਪੰਜਾਬ ਕਿਸੇ ਪਾਸੇ ਗਦਾਰੀ ਨਹੀਂ ਕਰੇਗਾ ਕਦੇ ਵੀ। ਇਹਨਾਂ ਨੂੰ ਅੱਗੇ ਲਾ ਕੇ ਵਿਖਾਏਗਾ ਔਰ ਜਿੱਤ ਕੇ ਵੀ ਵਿਖਾਏਗਾ, ਪਰ ਪੰਜਾਬ ਨਾਲ ਧੋਖਾ ਨਾ ਕਰਨ। ਆ ਪੰਜਾਬ ਨਾਲ ਧੋਖਾ ਹੋ ਰਿਹਾ। ਅੱਜ ਪੰਜਾਬ ਨੂੰ ਜੋ ਡੋਬਿਆ ਗਿਆ ਨਾ ਸਾਲ ਦੇ ਵਿੱਚ ਦੂਜੀ ਵਾਰੀ, ਇਹ ਬਿਲਕੁਲ ਧੋਖਾ ਹੋ ਰਿਹਾ। ਔਰ ਪਾਣੀ ਆਇਆ ਨਹੀਂ, ਲਿਆਂਦਾ ਗਿਆ। ਕਿਉਂਕਿ ਜਦੋਂ ਲੈਂਡ ਪੂਲਿੰਗ ਪਾਲਿਸੀ ਕਾਮਯਾਬ ਨਹੀਂ ਹੋਈ ਤਾਂ ਹੁਣ ਇਹਨਾਂ ਨੇ ਇਹ ਕੀਤਾ ਵੀ ਹੁਣ ਇਹਨਾਂ ਨੂੰ ਡੋਬੋ, ਇਹਨਾਂ ਨੂੰ ਮਾਰੋ, ਇਹ ਇੰਨੇ ਜੋਗੇ ਰਹਿਣ ਹੀ ਨਾ ਕਿ ਕੱਲ੍ਹ ਨੂੰ ਆਪਣੇ ਆਪ ਕਹਿਣ ਵੀ ਆਹ ਲਓ ਸਾਡੀਆਂ ਜ਼ਮੀਨਾਂ ਲਓ ਤੇ ਸਾਡੀ ਜਾਨ ਛੱਡੋ। ਗੱਲ ਜ਼ਮੀਨਾਂ ਦੀ ਹੈ।
ਜੀ।
ਤੇ ਇਸ ਕਰਕੇ ਮੈਂ ਤਾਂ ਬੇਨਤੀ ਕਰਨੀ ਚਾਹੁੰਦਾ, ਬਹੁਤ ਬਹੁਤ ਧੰਨਵਾਦ ਤੁਹਾਡੇ ਵੀਰਾਂ ਦਾ ਜਿਨ੍ਹਾਂ ਨੇ ਸਾਡੀ ਆ ਕੇ ਇੰਨੀ ਕੁ ਸਾਰ ਲਈ ਏ।
ਬਹੁਤ ਧੰਨਵਾਦ ਤੁਹਾਡਾ
ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਕਵਰੇਜ ਕਿਤੇ ਕਰੋ ਬਾਰਡਰ ਤੇ ਸਾਰੇ ਤੇ, ਕਿਤੇ ਟਾਈਮ ਕੱਢੋ ਤੇ ਪਤਾ ਲੱਗੇ ਬਹੁਤ ਦੁਨੀਆ ਦੁਖੀ ਹੈ, ਬਹੁਤ ਦੁਖੀ ਹੈ ਦੁਨੀਆ।
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।